ਤੇ
ਇਕਨੋਮੀ ਨੂੰ ਬਹੁਤ ਵੱਡਾ ਇਫੈਕਟ ਪੈ ਰਿਹਾ ਕੈਨੇਡਾ ਦੀ।
ਸਿਰਫ ਆ ਨਹੀਂ ਹੈ ਇਕੱਲੀਆਂ ਫੀਸਾਂ ਨਹੀਂ ਜਾਣਗੀਆਂ ਤੇ ਪੈਸਾ ਨਹੀਂ ਜਾਏਗਾ, ਕੱਲਾ ਆ ਨਹੀਂ ਹੋਣਾ।
ਹੂੰ ਅਨਇੰਪਲੋਇਮੈਂਟ ਕਿੰਨੀ ਜਨਰੇਟ ਹੋਈ ਹੈ?
ਹਾਂ, ਪੜ੍ਹੇ ਲਿਖੇ ਲੋਕ ਅਨਇੰਪਲੋਇਡ ਹੋਣੇ ਨੇ, ਜਿਹੜੇ ਪ੍ਰੋਫੈਸਰ ਨੇ, ਜਿਹੜੇ ਟੀਚਰ ਨੇ।
ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ
ਕੈਨੇਡਾ ਚੋਂ ਵਾਪਸ ਨਾ ਆਉਣ ਦੇ ਪੰਜ ਸੌ ਤਰੀਕੇ। ਜਿਹੜਾ ਤੁਹਾਨੂੰ ਦੱਸ ਰਿਹਾ ਉਹ ਰਹਿੰਦਾ ਕਿੱਥੇ ਆ, ਠੀਕ ਹੈ ਨੀ? ਜਾਂ ਤੁਸੀਂ ਜਿਹਦੀ ਵੀਡੀਓ ਦੇਖ ਰਹੇ ਹੋ ਉਹ ਵੀਡੀਓ ਵਾਲਾ ਕਿਹੜੇ ਸ਼ਹਿਰ ਦਾ ਹੈ?
ਇਹ ਇੱਕ ਬਹੁਤ ਵੱਡੀ ਗੱਲ।
ਨੜਿੰਨਵੇਂ ਪਰਸੈਂਟ ਉਹ ਟੋਰਾਂਟੋ ਦਾ। ਜਦੋਂ ਆਪਾਂ ਓਪੋਜੀਸ਼ਨ 'ਚ ਹੈ, ਆਪਾਂ ਕੋਈ ਵੀ ਰੌਲਾ ਪਾ ਸਕਦੇ ਹਾਂ। ਜਦੋਂ ਆਪਾਂ ਸਰਕਾਰ 'ਚ ਆ ਗਏ, ਜਦੋਂ ਆਪਾਂ ਜ਼ਿੰਮੇਵਾਰੀ 'ਚ ਆ ਗਏ, ਫਿਰ ਰੌਲਾ ਨਹੀਂ ਪੈ ਸਕਦਾ, ਫਿਰ ਕੰਮ ਕਰਨਾ ਪੈਣਾ ਤੇ ਕੰਮ ਤੇ ਫਿਰ ਇਹੀ ਹੋਣਾ।
ਪਾਵਰ 'ਚ ਆ ਤੇ ਫਿਰ ਬਿਲਕੁਲ ਫਿਰ ਉਹ ਨਿਭਾਉਣੀ ਪਾਉਣੀ ਹੈ। ਹਾਂ, ਫਿਰ ਉਹ ਜ਼ਿੰਮੇਵਾਰੀ ਕੀ ਹੁਣ
ਤੁਸੀਂ ਦੇਖੋ ਜਿਹੜੀ ਨਵੀਂ ਲਿਸਟ ਆਈ, ਤਕਰੀਬਨ ਨੌ ਸੌ ਸਾਢੇ ਨੌ ਸੌ ਕੋਰਸਿਸ, ਨੌ ਸੌ ਛਿਆਹਠ ਕੋਰਸ ਨੇ ਉਹਦੇ ਵਿੱਚ।
ਛਿਆਹਠ ਪ੍ਰੋਗਰਾਮ, ਬਿਲਕੁਲ
ਉਹਦੇ 'ਚ ਬਿਜ਼ਨਸ ਦੇ ਕਿੰਨੇ ਕੋਰਸ ਨੇ?
ਕੋਈ ਵੀ ਨਹੀਂ, ਐਵੇਂ ਦੋ ਚਾਰ ਕੋਈ ਗਿਣੇ ਚੁਣੇ, ਉਹ ਵੀ ਸਪੈਸੀਫਿਕ ਮੋਡੀਫਾਈ।
ਉਹ ਵੀ ਕਾਲਜਾਂ ਨੇ ਮੋਡੀਫਾਈ ਕੀਤੇ ਨੇ। ਸੋ ਉਹ ਜਿਹੜਾ ਇਲੈਕਸ਼ਨ ਦਾ ਇੰਪੈਕਟ ਹੈ ਮੇਜਰ ਉਹ ਹੈ। ਕੈਨੇਡਾ ਦੋ ਹਜ਼ਾਰ ਪੱਚੀ, ਸ਼ਰਤ ਮੇਰੇ ਨਾਲ ਲਾ ਲਓ, ਇਹ ਪਹਿਲਾਂ ਨਾਲੋਂ ਵੱਧ ਚੱਲਣਾ। ਪਹਿਲਾਂ ਅਗਰ ਤੁਸੀਂ ਦੇਖੋ ਤੇ ਇੱਕ ਕਾਲਜ ਦੇ ਵਿੱਚ ਫੇਕ ਐਲਓਏ ਪਾ ਕੇ ਇੱਕ ਏਜੰਟ ਨੇ ਤਿੰਨ ਚਾਰ ਸੌ ਬੱਚਾ ਉੱਥੇ ਪਾ ਦਿੱਤਾ ਸੀ।
ਬਿਲਕੁਲ
ਉਹ ਤਿੰਨ ਚਾਰ ਸੌ ਬੱਚੇ ਨੇ ਐਜੀਟੇਸ਼ਨ ਕੀਤਾ ਸੀ, ਗਵਰਨਮੈਂਟ ਨੇ ਉਹ ਤਿੰਨ ਚਾਰ ਸੌ ਬੱਚੇ ਦੀ ਵੀ ਸੁਣੀ, ਠੀਕ ਹੈ ਨਹੀਂ ਕਿ ਵੀਡੀਓ ਬਣਾਉਣ ਦਾ ਜੀ ਸੱਤਰ ਹਜ਼ਾਰ ਡਿਪੋਰਟ ਹੋਊਗਾ, ਫਿਰ ਕਹਿੰਦੇ ਜੀ ਪੰਜਾਹ ਲੱਖ ਡਿਪੋਰਟ ਹੋਊਗਾ, ਠੀਕ ਹੈ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ
ਮੈਨੂੰ ਆ ਦੱਸੋ, ਅੱਜ ਸੱਤਰ ਹਜ਼ਾਰ ਨੂੰ ਕਿ ਉਹਨਾਂ ਨੂੰ ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ, ਕੌਣ ਡਿਪੋਰਟ ਹੋਇਆ ਉਹਦੇ?
ਹਾਂ, ਕੋਈ ਰਿਪੋਰਟ ਦਾ ਉਹ ਸਿਰਫ ਮੀਡੀਆ
ਉਸ ਇੰਡੀਆ 'ਚ ਰਿਸੈਸ਼ਨ ਨਾਂ ਦੀ ਚੀਜ਼ ਹਜੇ ਵੀ ਅੱਧੇ ਤੋਂ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਕੀ ਹੁੰਦਾ।
ਪਤਾ ਹੀ।
ਜਦੋਂ ਜੀ ਐਸ ਟੀ ਆਇਆ ਸੀਗਾ ਔਰ ਨੋਟਬੰਦੀ ਕੀਤੀ ਗਈ ਸੀ, ਤਾਂ ਉਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਕਿ ਜਿਸ ਚੀਜ਼ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਇੱਕ ਪੈਰਲਲ ਇੰਡੀਆ ਆ, ਇਹਨੂੰ ਤੋੜ ਦੋਗੇ ਤਾਂ ਬਹੁਤ ਸਾਰਾ ਨੁਕਸਾਨ ਹੋਣਾ। ਨੇ ਆਪ ਛੱਡੇ ਹੁੰਦੇ ਸਰਕਾਰਾਂ ਨੇ, ਉਹਨਾਂ ਨੂੰ ਬੰਦਿਆਂ ਦੀ ਲੋੜ ਸੀ, ਉਹ ਕਹਿ ਕੇ ਨਹੀਂ ਲੈ ਸਕਦੇ ਵੀ ਤੁਸੀਂ ਜਿੰਨੇ ਅਨਪੜ੍ਹ ਹੋ ਸਾਰੇ ਆ ਜਾਓ।
ਬਿਲਕੁਲ,
ਤਾਂ ਉਹ ਟੂਰਿਸਟ ਵੀਜ਼ੇ ਵਾਲੇ ਨੂੰ ਕਹਿੰਦੇ ਸੀ ਵੀ ਆ ਜਾ ਤੂੰ, ਆ ਕੇ ਵਰਕ ਪਰਮਿਟ ਲੈ ਲਾ।
ਏਦਾਂ ਕਹਿਣਗੇ ਤਾਂ ਉਹ ਵੀ ਆ ਗਏ
ਪੰਤਾਲੀ ਸਾਲ ਦਾ ਟੂਰਿਸਟ ਵੀਜ਼ੇ ਤੇ ਜਾਣ ਵਾਲਾ ਬੰਦਾ ਵੀ ਵਰਕ ਪਰਮਿਟ ਲਈ ਜਾਂਦਾ ਸੀ, ਪੰਜਾਹ ਸਾਲ ਵਾਲਾ ਵੀ ਲਈ ਜਾਂਦਾ ਸੀ, ਸਾਰੇ ਲਈ ਜਾਂਦੇ। ਅਗਰ ਯਾਦ ਹੋਵੇ, ਮੈਂ ਤੁਹਾਨੂੰ ਇਹ ਸਵੇਰੇ ਇੱਕ ਵੀਡੀਓ ਭੇਜਿਆ ਸੀ ਦੁਬਈ ਦਾ, ਠੀਕ ਹੈ ਜੀ।
ਜੀ। ਬਿਲਕੁਲ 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 ਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਉਹ ਕਿੰਨਾ ਖਾ ਰਿਹਾ,
ਹੁਣ ਹੁਣ ਉਹ ਦੇਖੋ, ਆਰਟੀਫੀਸ਼ੀਅਲ ਇੰਟੈਲੀਜੈਂਸੀ ਆਉਣ ਵਾਲੇ ਸਮੇਂ 'ਚ ਜਿਹੜੇ ਆਪਣੇ ਕਾਲ ਸੈਂਟਰਸ ਨੇ, ਜਿਹੜਾ ਆਪਣਾ ਸਟਾਫ ਬੱਚਿਆਂ ਦੀ ਹੈਲਪ ਕਰਦਾ ਹੈ, ਉਹ ਉਹਨਾਂ ਦੀਆਂ ਜੋਬਾਂ ਖਾ ਜਾਏਗਾ।
ਉਹਨਾਂ ਨੂੰ ਖਤਮ ਕਰ ਖਾ ਖਾ ਜਾਏਗਾ।
ਹਾਂ, ਉਹ ਸਟ੍ਰੈਟਜੀ ਇੰਡੀਆ 'ਚ ਬਹੁਤ ਪੁੱਠੀ ਪਈ, ਕਿਉਂਕਿ ਸਾਡੇ ਲੋਕਾਂ ਲਈ ਜਿਹੜਾ ਬਜਟ ਸੀ ਬਾਹਰ ਜਾਣ ਦਾ, ਇੱਕ ਐਨ ਐਵਰੇਜ ਪਰਿਵਾਰ ਦਾ ਪੰਦਰਾਂ ਕੁ ਲੱਖ ਹੁੰਦਾ, ਜੋ ਮੈਂ ਮੰਨਦਾ।
ਹੂੰ
ਗੱਲ ਹੈ ਕਿ ਉਹ ਅੱਜ ਕੱਲ੍ਹ ਸੋਸ਼ਲ ਮੀਡੀਆ, ਚੀਜ਼ ਥੋੜ੍ਹੀ ਹੈ, ਰੌਲਾ ਵੱਡਾ, ਠੀਕ ਹੈ ਨਹੀਂ?
ਉਹ ਇਮੇਜ ਕੁਝ ਹੋਰ ਬਣ ਇਮੇਜ ਕੁਝ ਹੋਰ ਬਣ ਬਣ ਸਮਝ ਗਿਆ, ਸਮਝ।
ਤੇ ਉਹਦੇ ਨਾਲ ਲੋਕੀ ਡਰ, ਕਿਉਂਕਿ ਜਿਹੜਾ ਹੱਥੀਂ ਗੁਣ ਹੈ ਨਾ, ਇਹਦੀ ਮਾਰਕੀਟ 'ਚ ਵੈਲਿਊ ਹੈ।
ਬਿਲਕੁਲ ਜੀ, ਇਹ ਤਾਂ ਬੰਦਾ ਜੰਗਲ 'ਚ ਵੀ ਬਹਿ ਜਾ ਕੇ ਕਰ ਲੂ ਕੰਮ।
ਬਾਕੀ ਹਾਂ, ਜਿਹੜੀਆਂ ਦੂਜੀਆਂ ਚੀਜ਼ਾਂ ਨੇ ਉਹ ਤਾਂ ਖਤਮ ਹੋ ਰਹੀਆਂ ਨੇ। ਤੁਸੀਂ ਅਨਸੇਫ ਉੱਥੇ ਹੋ ਜਿੱਥੇ ਤੁਸੀਂ ਇੱਥੋਂ ਤੇ ਇੱਥੋਂ ਦੋਨੇ ਜਗ੍ਹਾ ਤੋਂ ਖਾਲੀ ਹੋ, ਠੀਕ ਹੈ ਨਹੀਂ? ਔਰ ਅਸਾਈਨਮੈਂਟਾਂ ਸੌ ਡਾਲਰ ਦੇ ਕੇ ਇੰਡੀਆ ਤੋਂ ਬਣਾ ਲਈਆਂ ਤੇ ਫਿਰ ਫਿਰ ਉਹਦੇ ਨਾਲ ਕੀ।
ਸੋ ਬਹੁਤ ਬਹੁਤ ਸਵਾਗਤ ਹੈ ਜੀ ਅੱਜ ਦੇ ਪੋਡਕਾਸਟ ਦੇ ਵਿੱਚ। ਸੋ ਆਉਣ ਵਾਲੇ ਸਮੇਂ 'ਚ ਇਹਨਾਂ ਪੋਡਕਾਸਟ ਦੇ ਜ਼ਰੀਏ ਅਸੀਂ ਤੁਹਾਡੇ ਤੱਕ ਰੂਬਰੂ ਹੁੰਦੇ ਰਵਾਂਗੇ ਔਰ ਮੇਨ ਮਕਸਦ ਰਹੇਗਾ ਇਮੀਗ੍ਰੇਸ਼ਨ ਦੇ ਸਵਾਲਾਂ ਨੂੰ ਲੈ ਕੇ, ਸਟੂਡੈਂਟਸ ਨੂੰ ਲੈ ਕੇ, ਜੋ ਅੱਜ ਦੇ ਸਮੇਂ 'ਚ ਕਨਫਿਊਜ਼ਨ ਚੱਲ ਰਹੀਆਂ ਨੇ। ਸੋ ਸਵਾਗਤ ਕਰਦੇ ਹਾਂ ਭਾਜੀ ਤੁਹਾਡਾ ਅੱਜ ਦੇ ਪੋਡਕਾਸਟ ਦੇ ਵਿੱਚ। ਅੱਜ ਮੇਨ ਮੁੱਦਾ ਜਿਹੜਾ ਜੀ ਉਹ ਕੈਨੇਡਾ ਨੂੰ ਲੈ ਕੇ ਹੈ।
ਬਿਲਕੁਲ, ਕੈਨੇਡਾ ਹੀ ਮੇਨ ਮੁੱਦਾ ਅੱਜ ਕੱਲ੍ਹ
ਸੋ ਬਿਲਕੁਲ ਜੀ, ਬਿਲਕੁਲ ਬਿਲਕੁਲ ਬਹੁਤ ਸਾਰੇ ਪੇਰੈਂਟਸ ਦੇ ਸਵਾਲ ਨੇ, ਮੇਰੇ ਵੀ ਕੁਝ ਸਵਾਲ ਨੇ ਜੋ ਮੇਰੇ ਮਾਈਂਡ ਦੇ ਵਿੱਚ ਚੱਲਦੇ ਨੇ, ਆਪਾਂ ਕਮਿਊਨਿਟੀ 'ਚ ਮੂਵ ਔਨ ਕਰੀਦਾ।
ਜੀ। ਬਿਲਕੁਲ, ਹਾਂ, ਆਪਾਂ ਬੱਚਿਆਂ ਨਾਲ ਮਿਲਦੇ ਹਾਂ ਤਾਂ ਡੈਫੀਨੇਟਲੀ ਸਵਾਲ ਆਪਣੇ ਮਨ 'ਚ ਵੀ ਖੜੇ ਹੋ ਜਾਂਦੇ ਆ ਕਈ ਵਾਰ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਅੱਜ ਦੇ ਸਮੇਂ 'ਚ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਕ ਚੀਜ਼ ਦੇ ਉੱਤੇ ਚਾਨਣਾ ਜ਼ਰੂਰ ਪਾਓ ਕਿ ਕੈਨੇਡਾ ਬੰਦ ਹੈ ਕਿ ਖੁੱਲ੍ਹਾ ਹੈ?
ਓਕੇ,
ਸਭ ਤੋਂ ਪਹਿਲਾ ਸਵਾਲ ਤਾਂ ਇਹੀ।
ਯੈਸ ਜਾਂ ਨੋ 'ਚ ਜਵਾਬ ਦੇਣਾ ਹੈ ਤੇ ਯੈਸ ਖੁੱਲ੍ਹਾ ਹੈ।
ਠੀਕ ਹੈ।
ਕੈਨੇਡਾ ਕੋਈ ਬੰਦ ਨਹੀਂ ਹੋਇਆ। ਦੇਖੋ, ਹਰ ਚੀਜ਼, ਕੋਈ ਵੀ ਕੰਟਰੀ ਹੈ, ਜਦੋਂ ਉਹ ਚੱਲਦੀ ਹੈ, ਜਦੋਂ ਉਹ ਸ਼ੁਰੂ ਹੁੰਦੀ ਹੈ, ਤਾਂ ਉਹਦੇ 'ਚ ਨਾ ਇੱਕ ਹਨੀਮੂਨ ਪੀਰੀਅਡ ਹੁੰਦਾ ਹੈ।
ਹੂੰ
ਹਨੀਮੂਨ ਪੀਰੀਅਡ ਕੀ ਮਤਲਬ ਚੀਜ਼ਾਂ ਬਹੁਤ ਰਿਲੈਕਸ ਹੁੰਦੀਆਂ ਨੇ, ਬਹੁਤ ਸਾਰੇ ਲੋਕਾਂ ਦਾ welcome ਕੀਤਾ ਜਾਂਦਾ ਹੈ।
ਹੂੰ ਹੂੰ
ਇਹ ਚੀਜ਼ਾਂ ਕੈਨੇਡਾ 'ਚ ਪਹਿਲੀ ਵਾਰ ਖਤਮ ਹੋਈਆਂ, ਯੂਕੇ 'ਚ ਦੋ ਹਜ਼ਾਰ ਗਿਆਰਾਂ 'ਚ ਖਤਮ ਹੋਈਆਂ ਸੀ, ਆਸਟ੍ਰੇਲੀਆ 'ਚ ਵੀ ਦੋ ਹਜ਼ਾਰ ਪੰਦਰਾਂ 'ਚ ਖਤਮ ਹੋਈਆਂ ਸੀ।
ਹੂੰ
ਇਹ ਇਹ ਸਿਚੁਏਸ਼ਨਾਂ ਹੋਈਆਂ ਨੇ, ਇਹ ਪਹਿਲੀ ਵਾਰੀ ਝਟਕਾ ਨਹੀਂ ਹੈ।
ਜੀ, ਚੱਲਦੀ ਬਿਲਕੁਲ।
ਹਾਂ, ਕੈਨੇਡਾ ਤੋਂ ਝਟਕਾ ਹੈ, ਇਹ ਵੱਡੀ ਗੱਲ ਹੈ, ਕਿਉਂਕਿ ਕੈਨੇਡਾ ਨੇ ਝਟਕਾ ਘੱਟੋ ਘੱਟ ਵੀਹ ਸਾਲ ਬਾਅਦ ਦਿੱਤਾ, ਕਦੀ ਵਿੱਚ ਨਹੀਂ ਦਿੱਤਾ, ਕਦੀ ਬਹੁਤ ਵੱਡੀ ਪਰੇਸ਼ਾਨੀ ਖੜੀ ਨਹੀਂ ਕੀਤੀ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ
ਆਲਮੋਸਟ ਜਿਹੜੀਆਂ ਚੀਜ਼ਾਂ ਨੇ ਉਹਦੀਆਂ, ਕਦੀ ਆਈਲੈਟ ਛੇ ਈਚ ਹੋ ਗਿਆ ਤੇ ਕਦੀ ਛੇ ਓਵਰਆਲ ਹੋ ਗਿਆ, ਸਭ ਤੋਂ ਪਹਿਲਾਂ ਸਾਢੇ ਪੰਜ ਹੀ ਹੁੰਦਾ ਸੀਗਾ।
ਹੂੰ ਬਿਲਕੁਲ ਜੀ।
ਇਹ ਇਹ ਚੀਜ਼ਾਂ ਨਾਲ ਜ਼ਰੂਰ ਚੀਜ਼ਾਂ ਅੱਗੇ ਪਿੱਛੇ ਹੋਈਆਂ, ਬਟ ਉਹਨੇ ਕਦੀ ਇਸ ਤਰੀਕੇ ਨਾਲ ਆਪਣੀ ਇਮੀਗ੍ਰੇਸ਼ਨ ਪਾਲਿਸੀ ਨੂੰ ਚੇਂਜ ਨਹੀਂ ਕੀਤਾ ਕਿ ਸਾਨੂੰ ਬੰਦਿਆਂ ਦੀ ਲੋੜ ਨਹੀਂ, ਕਿਉਂਕਿ ਇੱਕ ਮੈਸੇਜ ਹਮੇਸ਼ਾ ਵੀਹ ਸਾਲ ਕੈਨੇਡਾ ਦਿੰਦਾ ਰਿਹਾ ਕਿ ਸਾਨੂੰ ਬੰਦਿਆਂ ਦੀ ਲੋੜ ਹੈ, ਸਾਨੂੰ ਬੱਚਿਆਂ ਦੀ ਲੋੜ ਹੈ, ਸਾਨੂੰ ਉਹਨਾਂ ਤੋਂ ਇਨਕਮ ਹੈ, ਸਾਡਾ ਉਹਨਾਂ ਨਾਲ ਫਿਊਚਰ ਹੈ, ਇਮੀਗ੍ਰੇਸ਼ਨ ਬਿਨਾਂ ਅਸੀਂ ਨਹੀਂ ਚੱਲ ਸਕਦੇ।
ਹੂੰ ਠੀਕ ਹੈ। ਹੂੰ ਬਿਲਕੁਲ ਜੀ।
ਬਟ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਇੱਕ ਪੂਰੀ ਸਟੇਟਮੈਂਟ ਬਦਲ ਗਈ, ਪੂਰਾ ਉਲਟ ਸੁਣਨ ਨੂੰ ਮਿਲਿਆ ਕਿ ਇਮੀਗ੍ਰੇਸ਼ਨ ਚਾਹੀਦਾ ਨਹੀਂ।
ਹੂੰ ਹੂੰ
ਠੀਕ ਹੈ ਨੀ? ਕੀ ਹੁਣ ਕੈਨੇਡਾ ਇਮੀਗ੍ਰੇਸ਼ਨ ਤੋਂ ਬਿਨਾਂ ਸਰਵਾਈਵ ਕਰ ਸਕਦਾ? ਤੇ ਅੱਜ ਵੀ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਕਰ ਸਕਦਾ, ਪੋਸੀਬਲ ਹੀ ਨਹੀਂ ਜਿਹੜੀ ਮਰਜ਼ੀ।
ਬਿਲਕੁਲ ਨਹੀਂ ਕਰ ਸਕਦਾ, ਬਿਲਕੁਲ। ਬਹੁਤ ਵੱਡਾ ਕੰਟਰੀ ਹੈ, ਬੜੀਆਂ ਡਿਮਾਂਡਸ ਨੇ।
ਹਾਂ, ਦੇਖੋ, ਸੱਠ ਪਰਸੈਂਟ ਉਹਦੀ population according to Canada figures ਦੋ ਹਜ਼ਾਰ ਤੀਹ ਤੱਕ ਰਿਟਾਇਰਮੈਂਟ 'ਚ ਚਲੇ ਜਾਏਗੀ। ਸੱਠ ਪਰਸੈਂਟ ਪਾਪੂਲੇਸ਼ਨ ਰਿਟਾਇਰਡ ਹੋਏਗੀ, ਮਤਲਬ ਸੱਠ ਸਾਲ ਤੋਂ ਵੱਧ ਉਮਰ ਦੇ ਲੋਕ ਹੋਣਗੇ ਸੱਠ ਪਰਸੈਂਟ ਉਸ ਦੇਸ਼ ਦੇ।
ਬਹੁਤ ਵੱਡੀ ਰੇਸ਼ੋ
ਬਾਕੀ ਦੇ ਹਾਂ ਬਾਕੀ ਚਾਲੀ ਪਰਸੈਂਟ 'ਚ ਜਵਾਨ ਵੀ ਨੇ, ਮਿਡਲ ਏਜ ਵਾਲੇ ਵੀ ਨੇ, ਬੱਚੇ ਵੀ ਨੇ, ਬੰਦੇ ਵੀ ਨੇ, ਬੁੜੀਆਂ ਵੀ ਨੇ, ਅਨਇੰਪਲੋਇਡ ਵੀ ਨੇ, ਇੰਪਲੋਇਡ ਵੀ ਨੇ, ਐਜੂਕੇਟਿਡ ਵੀ ਨੇ, ਅਨਐਜੂਕੇਟਿਡ ਵੀ ਨੇ।
ਜੀ, ਬਿਲਕੁਲ।
ਤੋ ਇੰਨੇ ਕੁ ਬੰਦਿਆਂ ਨਾਲ ਤਾਂ ਕੰਟਰੀ ਨਹੀਂ ਚੱਲਣੀ।
ਨਹੀਂ ਚੱਲ ਸਕਦਾ।
ਸਿਰਫ ਚਾਲੀ ਪਰਸੈਂਟ ਲੋਕ ਕਮਾਉਣਗੇ ਤੇ ਕੰਟਰੀ ਕਿੱਦਾਂ ਚੱਲੇਗੀ?
ਇੰਨਾ ਵੱਡਾ ਕੰਟਰੀ ਦਾ ਕਿੱਦਾਂ?
ਇੰਡੀਆ ਦੇ ਵਿੱਚ ਇਸ ਟਾਈਮ ਸਾਡੇ ਕੋਲ ਚਾਲੀ ਪਰਸੈਂਟ ਯੂਥ ਹੈ, ਇਕੱਲਾ ਜਵਾਨ ਹੈ। ਹੁਣ ਬਾਬੇ ਲੱਭਣੇ ਬਹੁਤ ਔਖੇ ਹੋ ਜਾਂਦੇ ਆ।
ਬਿਲਕੁਲ ਜੀ,
ਜਦੋਂ ਆਪਾਂ ਸੁਸਾਇਟੀ 'ਚ ਵਿਚਰਦੇ ਆ ਤਾਂ ਮੋਸਟਲੀ ਬੰਦੇ ਆਪਾਂ ਨੂੰ ਕਾਲੀਆਂ ਦਾੜੀਆਂ ਵਾਲੇ ਲੱਭ ਰਹੇ, ਚਿੱਟੀਆਂ ਦਾੜੀਆਂ ਵਾਲੇ ਬਹੁਤ ਘੱਟ ਲੱਭਦੇ, ਠੀਕ ਹੈ ਨਹੀਂ?
ਬਿਲਕੁਲ ਬਿਲਕੁਲ, ਐਗਜ਼ੈਕਟਲੀ, ਬਿਲਕੁਲ ਜਵਾਨ ਮੁੰਡੇ ਹੀ ਮਿਲਦੇ ਨੇ, ਬਹੁਤ ਘੱਟ ਲੱਗ
ਸੋ ਇਹ ਸਿਚੁਏਸ਼ਨ ਕੈਨੇਡਾ 'ਚ ਇਦਾਂ ਨਹੀਂ ਹੈਗੀ, ਉੱਥੇ ਰਿਵਰਸ ਹੈ।
ਜੀ। ਹੂੰ
ਸੋ ਇਮੀਗ੍ਰੇਸ਼ਨ ਉਹਨਾਂ ਨੂੰ ਚਾਹੀਦੀ ਚਾਹੀਦੀ ਹੈ।
ਠੀਕ
ਗੱਲ ਆਇਆ ਕਿ ਸਮੇਂ ਦੀ ਡਿਮਾਂਡ ਹੈ। ਅੱਜ ਦੀ ਡੇਟ ਦੇ ਵਿੱਚ ਉੱਥੇ ਇੱਕ ਪੋਲੀਟੀਕਲ ਇਸ਼ੂ ਬਣ ਗਿਆ, ਠੀਕ ਹੈ ਨਾ?
ਓਕੇ,
ਇਨਫਲੇਸ਼ਨ ਹਰ ਕੰਟਰੀ 'ਚ ਆਉਂਦਾ। ਜਦੋਂ ਮੈਂ ਵੀ ਯੂਕੇ ਪੜ੍ਹਦਾ ਸੀ, ਮੈਨੂੰ ਯਾਦ ਹੈ ਦੋ ਹਜ਼ਾਰ ਪੰਜ 'ਚ ਮੈਂ ਗਿਆ ਸੀ, ਤਾਂ ਜਦੋਂ ਅਸੀਂ ਆਪਣੀ ਮਾਸਟਰਸ ਕਰਕੇ ਹਟੇ, ਜੌਬਸ ਸਟਾਰਟ ਕੀਤੀਆਂ, ਤੇ ਦੋ ਹਜ਼ਾਰ ਅੱਠ 'ਚ ਉੱਥੇ ਰਿਸੈਸ਼ਨ ਆਇਆ, ਜਦੋਂ ਇੱਥੇ ਮਨਮੋਹਨ ਸਿੰਘ ਦੀ ਸਰਕਾਰ ਸੀ, ਤਾਂ ਬਹੁਤ ਤਗੜਾ ਉਹ ਰਿਸੈਸ਼ਨ ਸੀਗਾ, ਅੱਜ ਵੀ ਉਹਨੂੰ ਯਾਦ ਕੀਤਾ ਜਾਂਦਾ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਯਾਦ ਕੀਤਾ ਜਾਂਦਾ,
ਤੇ ਉਸ ਰਿਸੈਸ਼ਨ 'ਚ ਬਹੁਤ ਲੋਕਾਂ ਦੀਆਂ ਜੌਬ ਲਾਸ ਹੋਈਆਂ।
ਬਿਲਕੁਲ।
ਉਦੋਂ ਲੱਗਾ ਇੱਕ ਵਾਰੀ ਤਬਾਹ ਹੋ ਜਾਊਗਾ, ਪਰ ਡੇਢ ਦੋ ਸਾਲ ਬਾਅਦ ਚੀਜ਼ਾਂ ਫਿਰ ਆਪਣੀ ਲਾਈਨ ਤੇ ਆ ਗਈਆਂ।
ਬਿਲਕੁਲ
ਸੋ ਰਿਸੈਸ਼ਨ ਆਉਂਦਾ ਹੈ ਸਮੇਂ ਤੋਂ ਸਮੇਂ, ਹਰ ਕੰਟਰੀ 'ਚ ਆਉਂਦਾ ਹੈ, ਔਰ ਜਿੰਨੀ ਕੋਈ ਕੰਟਰੀ ਵਾਈਟ ਇਕਨੋਮੀ 'ਚ ਜਾਈ ਜਾਏਗੀ, ਉਨਾ ਉਹਦਾ ਇੰਪੈਕਟ ਜ਼ਿਆਦਾ ਹੋਏਗਾ।
ਠੀਕ। ਹੂੰ ਹੂੰ
ਇੰਡੀਆ 'ਚ ਰਿਸੈਸ਼ਨ ਨਾਂ ਦੀ ਚੀਜ਼ ਹਜੇ ਵੀ ਅੱਧੇ ਤੋਂ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਕੀ ਹੁੰਦਾ।
ਪਤਾ ਹੀ ਨਹੀਂ ਹੈ, ਇਸ ਕਰਕੇ ਉਹ ਮਹਿਸੂਸ ਨਹੀਂ ਹੁੰਦੀ।
ਹਾਂ, ਕਾਰਨ ਕੀ ਹੈ ਕਿ ਸਾਡੇ ਇੱਥੇ ਬਲੈਕ ਜ਼ਿਆਦਾ, ਵਾਈਟ ਘੱਟ ਹੈ।
ਬਿਲਕੁਲ, ਸਰਵਾਈਵਲ ਜ਼ਿਆਦਾ, ਸਰਵਾਈਵਲ ਹੋ
ਔਨੈਸਟ।
ਹਾਂ, ਕੈਸ਼ 'ਚ ਜ਼ਿਆਦਾ ਕਮਾ ਰਹੇ ਆ ਲੋਕ, ਸਾਰੇ ਜਾਣੇ ਕਿਤਾਬਾਂ 'ਚ ਨਹੀਂ ਕਮਾ ਰਹੇ। ਉੱਥੇ ਤਾਂ ਤੁਸੀਂ ਛੋਟੀ ਜਿਹੀ ਜੌਬ ਵੀ ਕਰਦੇ ਹੋ ਤਾਂ ਅਕਾਊਂਟ 'ਚ ਸੈਲਰੀ ਆਉਣੀ ਹੈ।
ਬਿਲਕੁਲ ਆਉਂਦੀ ਹੈ।
ਇੱਥੇ ਤਾਂ ਲੋਕੀ ਕੈਸ਼ ਚੱਕੀ ਫਿਰਦੇ ਆ, ਬਿਜ਼ਨਸ ਕੈਸ਼ ਚੱਕੀ ਫਿਰਦੇ ਨੇ।
ਬਿਲਕੁਲ।
ਤਾਂ ਰਿਸੈਸ਼ਨ ਦੀ ਪਰਿਭਾਸ਼ਾ ਇੱਥੇ ਸਮਝ ਕਿਹਨੂੰ ਆਉਣੀ ਹੈ? ਕਿਸੇ ਹਜੇ ਨਹੀਂ ਆਉਣੀ ਹੈ, ਕਿਉਂਕਿ ਹਜੇ ਇੱਥੇ ਕੈਸ਼ ਇਕਨੋਮੀ ਨਾਲ ਉਨੀ ਹੀ ਵੱਡੀ ਪੈਰਲਲ ਇਕਨੋਮੀ ਹੈ।
ਬਿਲਕੁਲ।
ਇਹ ਮੈਨੂੰ ਯਾਦ ਹੈ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਮਨਮੋਹਨ ਸਰਕਾਰ ਨੇ, ਮਨਮੋਹਨ ਸਿੰਘ ਜੀ ਨੇ ਸਟੇਟਮੈਂਟ ਦਿੱਤੀ ਸੀ ਕਿ ਬਲੈਕ ਇਕਨੋਮੀ ਸਾਡੀ ਇੰਡੀਆ ਦੀ ਇੱਕ ਪੈਰਲਲ ਇਕਨੋਮੀ ਹੈ।
ਬਿਲਕੁਲ।
ਠੀਕ ਹੈ ਨਹੀਂ? ਔਰ ਜਦੋਂ G S T ਆਇਆ ਸੀਗਾ ਔਰ ਨੋਟਬੰਦੀ ਕੀਤੀ ਗਈ ਸੀ, ਤਾਂ ਉਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਕਿ ਜਿਸ ਚੀਜ਼ ਨੂੰ ਤੁਸੀਂ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਇੱਕ ਪੈਰਲਲ ਇੰਡੀਆ ਆ, ਇਹਨੂੰ ਤੋੜ ਦੋਗੇ ਤਾਂ ਬਹੁਤ ਸਾਰਾ ਨੁਕਸਾਨ ਹੋਊਗਾ।
ਬਿਲਕੁਲ।
ਸੋ ਕੈਨੇਡਾ ਦੇ ਵਿੱਚ ਇਹ ਸਾਰਾ ਕੁਝ ਹੁਣ ਵਾਈਟ ਹੈ, ਹੋਰ ਵੀ ਕੰਟਰੀਆਂ 'ਚ ਸਾਰੀਆਂ 'ਚ ਵਾਈਟ ਹੈ। ਫਿਰ ਉਹਦਾ ਇੰਪੈਕਟ ਆਉਂਦਾ ਜਦੋਂ ਉਹਦੇ 'ਚ ਮੰਦੀ ਆਉਂਦੀ ਹੈ, ਜਦੋਂ ਮਾਰਕੀਟ ਡਿੱਗਦੀ ਹੈ, ਤੇ ਉਹਦਾ ਇੰਪੈਕਟ ਸਭ ਜਗ੍ਹਾ ਹੁੰਦਾ।
ਸਾਰਿਆਂ ਤੇ।
ਹੁਣ ਉਹ ਇੰਪੈਕਟ ਦਾ ਘੋਲਾ ਮਚੋਲਾ ਕਰਕੇ, ਉੱਪਰੋਂ ਇਲੈਕਸ਼ਨਸ ਦਾ ਟਾਈਮ ਸੀ, ਓਪੋਜੀਸ਼ਨ ਨੇ ਸਾਰਾ ਕੁਝ ਇਮੀਗ੍ਰੇਸ਼ਨ ਤੇ ਮੜਤਾ।
ਠੀਕ ਹੈ।
ਹੁਣ ਟਰੂਡੋ ਸਰਕਾਰ, ਜੋ ਕਿ ਦਸ ਸਾਲਾਂ ਤੋਂ ਪਾਵਰ 'ਚ ਹੈ, ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਰਿਪੀਟ ਕਰਨਾ ਚਾਹੁੰਦੀ ਹੈ, ਆਪਣੀ ਸਾਖ ਨੂੰ ਬਚਾਉਣਾ ਚਾਹੁੰਦੀ ਹੈ, ਤਾਂ ਉਹ ਉਹਦੀ ਮਜਬੂਰੀ ਹੋ ਗਈ ਕਿ ਉਹਦੇ ਅਗੇਂਸਟ ਉਹਨੂੰ ਝੁਕਣਾ ਪਿਆ।
ਬਿਲਕੁਲ ਜੀ।
ਫੋਰ ਐਗਜ਼ਾਮਪਲ, ਸੁਖਬੀਰ ਬਾਦਲ ਤਖਤ ਦੇ ਅੱਗੇ ਝੁੱਕ ਕੇ ਖੜਾ ਸੀਗਾ।
ਬਿਲਕੁਲ ਜੀ, ਬਿਲਕੁਲ।
ਸੁਖਬੀਰ ਬਾਦਲ ਨੂੰ ਉੱਦਾਂ ਕੋਈ ਝੁਕਾ ਸਕਦਾ?
ਬਿਲਕੁਲ।
ਠੀਕ ਹੈ ਨਹੀਂ? ਲੇਕਿਨ ਸਮੇਂ ਦੀ ਮਾਰ ਹੈ, ਉਹਨੂੰ ਝੁਕਣਾ ਪਿਆ।
ਸਮਝ
ਸੋ ਟਰੂਡੋ ਜੋ ਕਰ ਰਿਹਾ, ਉਹ ਚਾਹੁੰਦਾ ਨਹੀਂ ਸੀ, ਕਿਉਂਕਿ ਉਹਨਾਂ ਦੇ ਟਾਰਗੇਟ ਦੋ ਹਜ਼ਾਰ ਸਤਾਈ ਤੱਕ ਦੇ ਬਣਾਏ ਹੋਏ ਸੀਗੇ ਇਮੀਗ੍ਰੇਸ਼ਨ ਠੀਕ ਹੈ ਨਹੀਂ?
ਬਿਲਕੁਲ ਬਣਾਏ ਹੋਏ ਸੀਗੇ ਜੀ ਇਮੀਗ੍ਰੇਸ਼ਨ ਦੇ।
ਸਾਢੇ ਪੰਜ ਛੇ ਲੱਖ ਲੋਕ ਲੈਣੇ ਆ ਹਰ ਸਾਲ।
ਬਿਲਕੁਲ, ਬਿਲਕੁਲ।
ਉਹ ਸਾਰਾ ਕੁਝ ਉਹਨੇ ਰਿਵਰਸ ਕਿਉਂ ਕਰਤਾ?
ਹੂੰ।
ਇਹਦਾ ਮਤਲਬ ਉਹਦੀ ਉਹ ਕੈਲਕੂਲੇਸ਼ਨ ਫੇਕ ਸੀ? ਕੋਈ ਕੈਲਕੂਲੇਸ਼ਨ ਫੇਕ ਨਹੀਂ ਸੀ, ਕੈਲਕੂਲੇਸ਼ਨਾਂ ਉਹੋ ਹੀ ਚੱਲਣਗੀਆਂ, ਸਿਰਫ ਸਰਕਾਰ ਬਚਾਉਣੀ ਹੈ, ਇਹਦੇ ਚੱਕਰ 'ਚ ਇਹ ਲੜਾਈ ਲੜਾਈ ਹੈ।
ਹੂੰ। ਇਹਦੇ ਚੱਕਰ 'ਚ ਕੁਛ-
ਉਹਦੇ ਵਿੱਚ ਹੁਣ ਜਿਹੜਾ ਉਹਨਾਂ ਨੇ ਫਿਲਟਰੇਸ਼ਨ ਕੀਤਾ, ਅਗਰ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਅਸੀਂ ਸਮਝੀਏ, ਬੀਇੰਗ ਅ ਪ੍ਰੋਫੈਸ਼ਨਲ ਅਗਰ ਮੈਂ ਉਹਨੂੰ ਸਮਝਦਾ, ਤੇ ਉਹਨਾਂ ਨੇ ਸਿਰਫ ਚੋਰ ਮੋਰੀਆਂ ਜਿਹੜੀਆਂ ਛੱਡੀਆਂ ਹੋਈਆਂ ਸੀ, ਉਹ ਬੰਦ ਕੀਤੀਆਂ।
ਲੂਪ ਹੋਲ ਜਿਹੜੇ ਮਤਲਬ ਨਜਾਇਜ਼ ਫਾਇਦੇ ਚੱਕੇ ਜਾਂਦੇ
ਹਾਂ, ਜਿਹੜੇ ਆਪ ਛੱਡੇ ਹੋਏ ਸੀ ਉਹਨਾਂ ਨੇ, ਆਪ ਛੱਡੇ ਹੁੰਦੇ ਸਰਕਾਰਾਂ ਨੇ, ਉਹਨਾਂ ਨੂੰ ਬੰਦਿਆਂ ਦੀ ਲੋੜ ਸੀ। ਉਹ ਕਹਿ ਕੇ ਨਹੀਂ ਲੈ ਸਕਦੇ ਵੀ ਤੁਸੀਂ ਜਿੰਨੇ ਅਨਪੜ੍ਹ ਹੋ ਸਾਰੇ ਆ ਜਾਓ। ਤਾਂ ਉਹ ਟੂਰਿਸਟ ਵੀਜ਼ੇ ਵਾਲੇ ਨੂੰ ਕਹਿੰਦੇ ਸੀ ਵੀ ਆ ਜਾ ਤੂੰ, ਆ ਕੇ ਵਰਕ ਪਰਮਿਟ ਲੈ ਲਾ। ਪੰਤਾਲੀ ਸਾਲ ਦਾ ਟੂਰਿਸਟ ਵੀਜ਼ੇ ਤੇ ਜਾਣ ਵਾਲਾ ਬੰਦਾ ਵੀ ਵਰਕ ਪਰਮਿਟ ਲਈ ਜਾਂਦਾ ਸੀ, ਪੰਜਾਹ ਸਾਲ ਵਾਲਾ ਵੀ ਲਈ ਜਾਂਦਾ ਸੀ, ਸਾਰੇ ਲਈ ਜਾਂਦੇ ਸੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਹੀਂ? ਸਟੱਡੀ ਵੀਜ਼ੇ ਵੀ ਲਈ ਜਾਂਦੇ ਸੀਗੇ ਜਾ ਕੇ, ਠੀਕ ਹੈ ਨਹੀਂ? ਸੋ ਇਹ ਚੋਰ ਮੋਰੀ ਉਹਨਾਂ ਨੇ ਆਪ ਛੱਡੀ ਹੋਈ ਸੀ ਇੰਨੀ ਵੱਡੀ, ਆਪਣੀ ਡਿਮਾਂਡ ਨੂੰ ਪੂਰੀ ਕਰਨ ਲਈ, ਕੱਲੀ ਸਟੂਡੈਂਟ ਤੋਂ ਪੂਰੀ ਨਹੀਂ ਸੀ ਹੋ ਸਕਦੀ ਉਹ, ਠੀਕ ਹੈ ਨਹੀਂ? ਤਾਂ ਉਹ ਚੋਰ ਮੋਰੀਆਂ ਉਹਨਾਂ ਨੂੰ ਮਜਬੂਰਨ ਫਿਲਹਾਲ ਬੰਦ ਕਰਨੀਆਂ ਪਈਆਂ।
ਠੀਕ ਹੈ।
ਠੀਕ ਹੈ ਨਹੀਂ? ਔਰ ਉਹ ਬੰਦ ਕਰਨ ਦੇ ਨਾਲ ਗੱਲ ਹੈ ਕਿ ਉਹ ਅੱਜ ਕੱਲ ਸੋਸ਼ਲ ਮੀਡੀਆ ਹੈ, ਚੀਜ਼ ਥੋੜੀ ਹੈ, ਰੌਲਾ ਵੱਡਾ ਹੈ।
ਉਹ image image ਕੁਛ ਹੋਰ ਬਣ ਸਮਝ ਗਿਆ, ਸਮਝ ਗਿਆ।
ਠੀਕ ਹੈ ਨਹੀਂ? ਤੇ ਉਹਦੇ ਨਾਲ ਲੋਕੀ ਡਰ ਗਏ।
ਚਲੋ ਇਹ ਹੂੰ
G I C, ਇਨਫਲੇਸ਼ਨ, ਯੈਸ ਡੈਫੀਨਿਟਲੀ, ਜਦੋਂ ਕਿਸੇ ਕੰਟਰੀ 'ਚ ਇਨਫਲੇਸ਼ਨ ਹੈ, ਮਹਿੰਗਾਈ ਹੁੰਦੀ ਹੈ, ਤਾਂ G I C ਵਧਣਾ ਉਹਦਾ ਇੱਕ ਪਾਰਟ ਸੀ।
ਹੂੰ। ਹੂੰ। ਹੂੰ।
ਉਹ ਇੱਕ ਰਾਈਟ ਸਟ੍ਰੈਟਜੀ ਸੀ ਇਹਨਾਂ ਦੀ।
ਬਿਲਕੁਲ।
ਬਟ ਹਾਂ, ਉਹ ਸਟ੍ਰੈਟਜੀ ਇੰਡੀਆ 'ਚ ਬਹੁਤ ਪੁੱਠੀ ਪਈ, ਕਿਉਂਕਿ ਸਾਡੇ ਲੋਕਾਂ ਲਈ ਜਿਹੜਾ ਬਜਟ ਸੀ ਬਾਹਰ ਜਾਣ ਦਾ, ਇੱਕ ਐਨ ਐਵਰੇਜ ਪਰਿਵਾਰ ਦਾ ਪੰਦਰਾਂ ਕੁ ਲੱਖ ਹੁੰਦਾ, ਜੋ ਮੈਂ ਮੰਨਦਾ ਕਿ ਪੰਦਰਾਂ ਸੋਲਾਂ ਲੱਖ ਇੱਕ ਪਰਿਵਾਰ ਅਰੇਂਜ ਕਰ ਲੈਂਦਾ ਬੜੇ ਆਰਾਮ ਨਾਲ, ਕਿ ਅਗਰ ਉਹਨੇ ਆਪਣੇ ਬੱਚੇ ਨੂੰ ਬਾਹਰ ਭੇਜਣਾ, ਇੰਨਾ ਕੁ ਉਹਦੇ ਮਾਈਂਡ 'ਚ ਪ੍ਰਿਪੇਅਰਡ ਹੈ।
ਹੂੰ। ਹੈ। ਸੋ ਪ੍ਰਿਪੇਅਰਡ ਬਿਲਕੁਲ।
ਪਰ ਜਦੋਂ ਉਹ ਸਟੋਰੀ ਪੱਚੀ ਤੇ ਚਲੇ ਜਾਂਦੀ ਹੈ ਤੇ ਟਿਕਟਾਂ ਟੁਕਟਾਂ ਪਾ ਕੇ ਸ਼ਾਪਿੰਗ ਤੇ ਤੀਹ ਬਣ ਗਈ ਤਾਂ ਤਾਂ ਉਹਦੀ ਕੈਲਕੂਲੇਸ਼ਨ ਚੋਂ ਬਾਹਰ ਚਲੇ ਜਾਂਦੀ, ਬਜਟ ਚੋਂ ਬਾਹਰ ਚਲੇ ਜਾਂਦੀ ਹੈ।
ਪਾ ਕੇ ਤੀਹ ਬਣ ਗਈ, ਡਬਲ ਹੀ ਹੋ ਗਈ ਬਾਹਰ ਚ।
ਸੋ ਉਹ ਨੰਬਰ ਜਨਵਰੀ 'ਚ ਡਿੱਗਣਾ ਸ਼ੁਰੂ ਹੋ ਗਿਆ ਸੀ ਕੈਨੇਡਾ ਦਾ। ਇਦਾਂ ਨਹੀਂ ਹੈ ਕਿ ਜਿਹੜੇ ਅਪ੍ਰੈਲ ਮਈ 'ਚ ਰੂਲ ਚੇਂਜ ਹੋਏ ਉਸ ਤੋਂ ਬਾਅਦ ਕੋਈ ਕੈਨੇਡਾ ਬੱਚਾ ਨੈਗੇਟਿਵ ਹੋਇਆ।
ਉਸ ਤੋਂ ਬਾਅਦ, ਉਸ ਤੋਂ ਪਹਿਲੇ।
ਨਹੀਂ, ਬੱਚਾ ਜਨਵਰੀ ਤੋਂ ਨੈਗੇਟਿਵ ਹੋ ਚੁੱਕਾ, ਬੱਚੇ ਦੇ ਬਜਟ 'ਚੋਂ ਕੈਨੇਡਾ ਬਾਹਰ ਹੋ ਚੁੱਕਾ ਸੀਗਾ। ਹੁਣ ਆਹ ਚੀਜ਼ਾਂ ਦਾ ਕਲੈਕਟਿਵ ਇੰਪੈਕਟ ਹੈ।
ਹੂੰ
ਹੁਣ ਇਹਦੇ ਵਿੱਚ ਅਗਰ ਆਪਾਂ ਲੌਂਗ ਟਰਮ ਦੇਖੀਏ ਤਾਂ ਮੈਨੂੰ ਆ ਲੱਗਦਾ ਕਿ ਹੁਣ ਜਿਹੜੇ ਬੱਚੇ ਜਾਣਗੇ, ਉਹਨਾਂ ਦਾ ਫਿਊਚਰ ਸ਼ਾਨਦਾਰ ਹੈ।
ਠੀਕ ਹੈ। ਹੂੰ ਓਕੇ।
ਤੇ ਪਲੱਸ ਜਿਹੜੇ ਅੰਦਰ ਬੈਠੇ ਬੱਚਿਆਂ ਨੂੰ ਲੈ ਕੇ ਲੋਕਾਂ ਨੂੰ ਵਹਿਮ ਹੈ, ਜਿਹਦੀਆਂ ਰੋਜ਼ ਕੋਈ ਨਾ ਕੋਈ ਵੀਡੀਓ ਬਣਾ ਦਿੰਦਾ, ਪਾ ਦਿੰਦਾ, ਹਾਂ, ਠੀਕ ਹੈ ਨਹੀਂ ਕਿ ਵੀਡੀਓ ਬਣਾ ਦਿੰਦਾ ਜੀ ਸੱਤਰ ਹਜ਼ਾਰ ਡਿਪੋਰਟ ਹੋਊਗਾ, ਫਿਰ ਕਹਿੰਦੇ ਜੀ ਪੰਜਾਹ ਲੱਖ ਡਿਪੋਰਟ ਹੋਊਗਾ, ਠੀਕ ਹੈ ਨਹੀਂ।
ਹੂੰ ਇਹ ਇਹੀ ਮੇਰਾ ਅਗਲਾ ਸਵਾਲ ਸੀਗਾ। ਹੂੰ ਬਿਲਕੁਲ ਬਿਲਕੁਲ।
ਮੈਨੂੰ ਆ ਦੱਸੋ, ਅੱਜ ਸੱਤਰ ਹਜ਼ਾਰ ਨੂੰ ਕਿ ਉਹਨਾਂ ਨੂੰ ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ, ਕੌਣ ਡਿਪੋਰਟ ਹੋਇਆ ਉਹਦੇ ਚੋਂ?
ਹਾਂ, ਕੋਈ ਰਿਪੋਰਟ ਦਾ ਉਹ ਸਿਰਫ ਮੀਡੀਆ ਨੇ।
ਉਸ ਤੋਂ ਪਹਿਲਾਂ ਅਗਰ ਤੁਸੀਂ ਦੇਖੋ ਤੇ ਇੱਕ ਕਾਲਜ ਦੇ ਵਿੱਚ ਫੇਕ ਐਲਓਏ ਪਾ ਕੇ ਇੱਕ ਏਜੰਟ ਨੇ ਤਿੰਨ ਚਾਰ ਸੌ ਬੱਚਾ ਉੱਥੇ ਪਾਤਾ ਸੀ।
ਬਿਲਕੁਲ
ਉਹ ਤਿੰਨ ਚਾਰ ਸੌ ਬੱਚੇ ਨੇ ਐਜੀਟੇਸ਼ਨ ਕੀਤਾ ਸੀ, ਗਵਰਨਮੈਂਟ ਨੇ ਉਹ ਤਿੰਨ ਚਾਰ ਸੌ ਬੱਚੇ ਦੀ ਵੀ ਸੁਣੀ, ਉਹਨਾਂ ਚੋਂ ਕੋਈ ਨਹੀਂ ਡਿਪੋਰਟ ਹੋਇਆ।
ਬਿਲਕੁਲ ਬਿਲਕੁਲ। ਪਹਿਲਾਂ ਗੱਲ ਉੱਥੋਂ ਹੀ ਸ਼ੁਰੂ ਹੋਈ ਸੀ, ਇਹ ਸਾਰੇ ਵਾਪਸ ਆਉਣਗੇ,
ਹਾਂ, ਯੈਸ, ਠੀਕ ਹੈ ਜੀ, ਉਹਨਾਂ ਚੋਂ ਕੋਈ ਵਾਪਸ ਨਹੀਂ ਆਇਆ।
ਕੋਈ ਵਾਪਸ ਨਹੀਂ ਆਇਆ, ਕੋਈ ਵਾਪਸ ਨਹੀਂ ਆਇਆ।
ਸੱਤਰ ਹਜ਼ਾਰ ਚੋਂ ਵੀ ਕੋਈ ਵਾਪਸ ਨਹੀਂ ਆਇਆ। ਪੰਜ ਲੱਖ ਦੀ ਸਟੇਟਮੈਂਟ ਨੂੰ ਕਿੱਦਾਂ ਤੋੜਿਆ ਮਰੋੜਿਆ ਜਾਂਦਾ ਹੈ ਕਿ ਓਪੋਜੀਸ਼ਨ ਮਿਨਿਸਟਰ ਪਾਰਲੀਮੈਂਟ ਦੇ ਵਿੱਚ ਮੈਕਮਿਲਰ ਨੂੰ ਪੁੱਛਦਾ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਲੱਖ ਲੋਕਾਂ ਦਾ ਤਕਰੀਬਨ ਵੀਜ਼ਾ ਖਤਮ ਹੋ ਜਾਣਾ, ਤੇ ਕੀ ਹੈ ਪੰਜ ਲੱਖ ਲੋਕ ਕੈਨੇਡਾ ਛੱਡ ਕੇ ਜਾਣਗੇ? ਠੀਕ ਹੈ ਨਹੀਂ? ਹੁਣ ਉਹਦੇ ਅਗੇਂਸਟ ਤੁਸੀਂ ਮੈਕਮਿਲਰ ਦੀ ਸਟੇਟਮੈਂਟ ਸੁਣੋ, ਉਹ ਕਹਿੰਦਾ ਕਿ ਦੇਖੋ, ਤੁਸੀਂ ਆਪ ਜਾਣਦੇ ਹੋ ਕਿ ਜਿਹੜੇ ਲੋਕੀ ਜਾਣਗੇ ਉਹ ਵਲੰਟਰਲੀ ਜਾਣਗੇ, ਔਰ ਬਹੁਤ ਸਾਰੇ ਲੋਕਾਂ ਕੋਲ ਆਪਸ਼ਨ ਹੈ ਕਿ ਉਹਨਾਂ ਨੇ ਅੱਗੇ ਵੀਜ਼ਾ ਲੈਣਾ, ਉਹ ਐਲੀਜੀਬਲ ਨੇ ਅਗਲੇ ਵੀਜ਼ੇ ਲਈ।
ਆਪਸ਼ਨ ਕੋਈ ਨਾ ਕੋਈ, ਹਾਂ, ਕੋਈ ਨਾ ਕੋਈ ਕਨਵਰਟ ਕਰ ਲੈਣਗੇ, ਕੁਝ ਅੱਗੇ ਅਪਗ੍ਰੇਡ ਕਰ ਲੈਣਗੇ।
ਕਿਸੇ ਕੋਈ ਪੀਆਰ ਲਈ ਐਲੀਜੀਬਲ ਹੋਇਆ ਪਿਆ, ਉਹ ਪੀਆਰ ਲਏਗਾ।
ਬਿਲਕੁਲ,
ਕਿਸੇ ਦੀ ਸਟੱਡੀ ਖਤਮ ਹੋ ਰਹੀ ਹੈ, ਪੋਸਟ ਸਟੱਡੀ ਵਰਕ ਵੀਜ਼ੇ ਲਈ ਐਲੀਜੀਬਲ ਹੋਇਆ ਪਿਆ, ਤਾਂ ਉਹ ਪੋਸਟ ਸਟੱਡੀ ਵਰਕ ਵੀਜ਼ਾ ਲਏਗਾ।
ਵਰਕ, ਬਿਲਕੁਲ ਬਿਲਕੁਲ
ਕੋਈ ਬੰਦਾ ਟੂਰਿਸਟ ਵੀਜ਼ੇ ਨੂੰ ਵਰਕ ਪਰਮਿਟ 'ਚ ਬਦਲ ਰਿਹਾ।
ਬਿਲਕੁਲ।
ਸੋ ਹਰ ਬੰਦਾ ਆਪਣੇ ਵੀਜ਼ੇ ਦੀ ਸੈਕਿੰਡ ਆਪਸ਼ਨ ਲੈ ਕੇ ਬੈਠਾ।
ਓਪਰਚੁਨਿਟੀਜ਼ ਹੈਗੀਆਂ।
ਹਾਂ, ਮੌਕੇ ਹੈਗੇ। ਕੈਨੇਡਾ 'ਚੋਂ ਵਾਪਸ ਨਾ ਆਉਣ ਦੇ ਪੰਜ ਸੌ ਤਰੀਕੇ ਹੈ।
ਬਿਲਕੁਲ
ਠੀਕ ਹੈ ਜੀ। ਸਭ ਤੋਂ ਵੱਡੀ ਚੀਜ਼ ਤੁਸੀਂ ਆਹ ਸਮਝੋ ਕਿ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਲੈਣ ਦੀਆਂ ਕਿੰਨੀਆਂ ਪੋਸੀਬਿਲਿਟੀਆਂ ਨੇ, ਕਿੰਨੇ ਰਸਤੇ ਨੇ।
ਬਿਲਕੁਲ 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 ਬਿਲਕੁਲ।
ਫੈਡਰਲ ਗਵਰਨਮੈਂਟ ਦਾ ਇੱਕ ਰੂਲ ਹੈ, ਪੀਐਨਪੀ ਦੇ ਵਿੱਚ ਵੱਖਰੇ ਰੂਲ ਨੇ, ਆਰ ਐਨ I P 'ਚ ਵੱਖਰੇ ਰੂਲ ਨੇ, ਠੀਕ ਹੈ ਜੀ, ਅਟਲਾਂਟਿਕ ਇਮੀਗ੍ਰੇਸ਼ਨ ਏ ਆਈ ਪੀ ਦੇ ਵਿੱਚ ਵੱਖਰੇ ਰੂਲ ਨੇ, ਉਸ ਦੇ ਬਾਅਦ ਜਿਹੜੇ ਰੀਜਨਲ ਦੇ ਵੱਖਰੇ ਇਹਨਾਂ ਨੇ ਬਣਾਏ ਹੋਏ ਨੇ।
ਹਰ ਪ੍ਰੋਵਿੰਸ ਦੇ ਅਲੱਗ। ਬਿਲਕੁਲ ਬਿਲਕੁਲ। ਹਰ ਇੱਕ ਪ੍ਰੋਵਿੰਸ ਦਾ ਇੱਕ ਆਪਣਾ ਜ਼ਰੀਆ ਹੈ।
ਬਹੁਤ ਬਹੁਤ ਸਾਰੇ ਰੂਲਸ ਨੇ ਜਿਨ੍ਹਾਂ ਦੇ ਅੰਦਰ ਬੱਚਾ ਆਪਣੀਆਂ ਸੈਟਲਮੈਂਟਸ ਪੋਸੀਬਲ ਕਰੇਗਾ ਹੀ ਕਰੇਗਾ ਔਰ ਪੋਸੀਬਲ ਹੋਣਗੀਆਂ।
ਬਿਲਕੁਲ
ਠੀਕ ਹੈ ਨਹੀਂ? ਕੋਈ ਵਾਪਸ ਇੱਕ ਵੀ ਬੱਚਾ ਨਹੀਂ ਆਉਣ ਲੱਗਾ, ਰੂਲ ਰੈਗੂਲੇਸ਼ਨ ਦੇ ਕਰਕੇ ਨਹੀਂ ਆਉਣ ਲੱਗਾ।
ਬਿਲਕੁਲ ਜੀ, ਬਿਲਕੁਲ।
ਇਹ ਨਹੀਂ ਹੋਣ ਲੱਗਾ ਕਿ ਉਹ ਮੈਨੂੰ ਕਹੇ ਜੀ ਮੈਨੂੰ ਕੈਨੇਡਾ ਨੇ ਵਾਪਸ ਭੇਜਤਾ। ਆਪਣੀ ਮਰਜ਼ੀ ਨਾਲ ਕੋਈ ਵੀ ਆਵੇ, ਮੈਂ ਵੀ ਆਇਆ, ਕੋਈ ਵੀ ਆ ਸਕਦਾ, ਠੀਕ ਹੈ ਕਿ ਨਹੀਂ? ਉਹ ਆਪਣੀ ਮਰਜ਼ੀ ਨਾਲ ਕੋਈ ਵੀ ਆ ਸਕਦਾ, ਪਰ ਕੈਨੇਡਾ ਵਾਪਸ ਨਹੀਂ ਭੇਜ ਰਿਹਾ ਤੁਹਾਨੂੰ, ਤਾਂ ਕੈਨੇਡਾ ਜਾਣ ਤੋਂ ਵੀ ਮਨਾ ਨਹੀਂ ਕਰ ਰਿਹਾ।
ਹੂੰ
ਸਿਰਫ ਉਹਨਾਂ ਨੇ ਲੀਕੇਜ ਬੰਦ ਕੀਤੀ, ਔਰ ਲੀਕੇਜ ਦੇ ਵਿੱਚ ਵੀ ਦੇਖੋ ਤੁਸੀਂ ਉਹਨਾਂ ਨੇ ਸਮਾਰਟਨੈਸ ਕੀ ਕਰਤੀ, ਉਹਨਾਂ ਨੇ ਤੁਹਾਡਾ ਜੀ ਆਈ ਸੀ ਬੰਦ ਕਰਤਾ।
ਮਤਲਬ ਉਹਨਾਂ ਨੇ ਫਿਰ ਤੁਹਾਨੂੰ ਬੁਲਾ ਲਿਆ। ਉਹਨਾਂ ਨੇ ਇੱਕ ਰਸਤਾ ਤੁਹਾਡੇ ਲਈ ਇੱਦਾਂ ਦਾ ਖੋਲਤਾ ਕਿ ਤੁਸੀਂ ਸਾਰੇ ਰੂਲਸ ਦੇ ਅਗੇਂਸਟ ਵੀ ਕੈਨੇਡਾ ਜਾਓਗੇ, ਕਿਉਂਕਿ ਜਦੋਂ ਕੈਨੇਡਾ ਪੱਚੀ ਲੱਖ ਦਾ ਸੀ, ਉਹਦੇ 'ਚ ਪੀ ਆਰ ਦੀ ਕੈਟੇਗਰੀ ਬਣ ਗਈ, ਉਹ 'ਚ ਫਲਾਣੇ ਫਲਾਣੇ ਡਿਪਲੋਮਿਆਂ 'ਚ ਜਾ ਸਕਦੇ ਹੋ, ਕੱਲਾ ਡਿਗਰੀ 'ਚ ਜਾ ਸਕਦੇ ਹੋ, ਤਾਂ ਮਤਲਬ ਤੁਸੀਂ ਨਹੀਂ ਜਾਓਗੇ, ਤੁਸੀਂ ਇੰਨੇ ਕੁ ਹੋ ਜਾਓਗੇ। ਪਰ ਉਹਨਾਂ ਨੇ ਕੀ ਕਿਹਾ? ਜੀ ਆਈ ਸੀ ਤੁਹਾਡੇ ਲਈ ਆਪਸ਼ਨਲ ਹੈ। ਹੁਣ ਇਹਦਾ ਮਤਲਬ ਕਿ ਕੈਨੇਡਾ ਜਾਣਾ ਤੇ ਸੱਤ ਅੱਠ ਲੱਖ ਦੀ ਖੇਡ ਹੋ ਗਈ।
ਹੁਣ ਫੇਰ ਉਹ ਸਪੇਸ ਬਣ ਗਈ।
ਹੁਣ ਫਿਰ ਸਪੇਸ ਬਣ ਗਈ, ਠੀਕ ਹੈ? ਨਹੀਂ ਤਾਂ ਰੂਲ ਨੂੰ ਸਮਝਣਾ ਪਊਗਾ ਸਾਨੂੰ ਕਿ ਸਰਕਾਰਾਂ ਕਿੱਦਾਂ ਕਰਦੀਆਂ ਨੇ। ਉਹਨਾਂ ਨੇ ਓਪੋਜੀਸ਼ਨ ਨੂੰ ਵੀ ਸ਼ਾਂਤ ਕਰਨਾ, ਉਹਨਾਂ ਨੇ ਇਲੈਕਸ਼ਨ ਵੀ ਜਿੱਤਣੇ ਆ, ਪਰ ਉਹਨਾਂ ਨੂੰ ਆ ਵੀ ਪਤਾ ਹੈ ਕਿ ਆਹ ਚੀਜ਼ ਅਸੀਂ ਬੰਦ ਨਹੀਂ ਕਰ ਸਕਦੇ।
ਹੂੰ
ਅਗਰ ਬੰਦ ਕਰਦੇ ਆ ਤੇ ਇਹਦੇ ਨੁਕਸਾਨ ਦੇਖੋ। ਇਹਦੇ ਥੋੜਾ ਜਿਹਾ ਹੀ ਹੋਇਆ ਬੰਦ, ਠੀਕ ਹੈ ਨਹੀਂ? ਥੋੜਾ ਜਿਹਾ ਬੰਦ ਹੋਣ ਨਾਲ ਕੀ ਹੋਇਆ? ਕਿੰਨੀਆਂ ਯੂਨੀਵਰਸਿਟੀਆਂ ਔਰ ਕਾਲਜ ਨੇ ਜਿਨ੍ਹਾਂ ਦੇ ਕੈਂਪਸ ਬੰਦ ਹੋ ਗਏ ਉੱਥੇ।
ਬਿਲਕੁਲ ਬੰਦ ਹੋ ਗਏ।
ਠੀਕ ਹੈ ਜੀ। ਔਰ ਜਿਹੜੇ ਕਾਲਜ ਵੀਹ ਵੀਹ ਹਜ਼ਾਰ ਬੱਚਾ ਪੜ੍ਹ ਰਿਹਾ ਸੀ, ਤੁਸੀਂ ਸੋਚੋ ਅਗਰ ਉਹਦਾ ਕੈਂਪਸ ਬੰਦ ਹੋ ਰਿਹਾ ਤੇ ਉਹਦੇ 'ਚ ਕਿੰਨੇ ਲੋਕਾਂ ਦੀ ਅਨਇੰਪਲੋਇਮੈਂਟ ਕ੍ਰੀਏਟ ਹੋ ਰਹੀ ਹੈ। ਤੇ
ਇਕਨੋਮੀ ਨੂੰ ਬਹੁਤ ਵੱਡਾ ਇਫੈਕਟ ਪੈ ਰਿਹਾ ਕੈਨੇਡਾ ਦੀ।
ਸਿਰਫ ਆ ਨਹੀਂ ਹੈ ਇਕੱਲੀਆਂ ਫੀਸਾਂ ਨਹੀਂ ਜਾਣਗੀਆਂ ਤੇ ਪੈਸਾ ਨਹੀਂ ਜਾਏਗਾ, ਕੱਲਾ ਆ ਨਹੀਂ ਹੋਣਾ।
ਹੂੰ ਅਨਇੰਪਲੋਇਮੈਂਟ ਕਿੰਨੀ ਜਨਰੇਟ ਹੋਈ ਹੈ।
ਹਾਂ, ਪੜ੍ਹੇ ਲਿਖੇ ਲੋਕ ਅਨਇੰਪਲੋਇਡ ਹੋਣੇ ਨੇ, ਜਿਹੜੇ ਪ੍ਰੋਫੈਸਰ ਨੇ, ਜਿਹੜੇ ਟੀਚਰ ਨੇ, ਠੀਕ ਹੈ ਨਹੀਂ, ਜਿਹੜੇ ਜਿਹੜੇ ਐਜੂਕੇਸ਼ਨ ਸੈਕਟਰ ਨਾਲ ਜੁੜੇ ਹੋਏ ਨੇ।
ਬਿਲਕੁਲ, ਐਗਜ਼ੈਕਟਲੀ ਐਗਜ਼ੈਕਟਲੀ ਹਾਂ, ਔਰ ਇਹ ਸਭ ਤੋਂ ਵੱਡਾ ਸੈਟਬੈਕ ਹੈ ਉਸ ਕੰਟਰੀ ਲਈ।
ਅਨਪੜ੍ਹ ਲੋਕ ਤਾਂ ਨਹੀਂ ਨਾ ਐਜੂਕੇਸ਼ਨ ਸੈਕਟਰ ਨਾਲ ਜੁੜੇ, ਪੜ੍ਹੇ ਲਿਖੇ ਲੋਕ ਐਜੂਕੇਸ਼ਨ ਸੈਕਟਰ ਨਾਲ ਜੁੜੇ ਨੇ, ਤਾਂ ਅਨਇੰਪਲੋਇਮੈਂਟ ਕਿੱਥੇ ਜਾਣੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਐਗਜ਼ੈਕਟਲੀ, ਬਿਲਕੁਲ।
ਉਹ ਟੀਚਰਾਂ ਨੂੰ ਕਿੱਥੇ ਅਕਮੋਡੇਟ ਕਰ ਲੈਣਾ ਕੈਨੇਡਾ ਨੇ?
ਉਹ ਲੇਬਰ ਤਾਂ ਕਰੂਗੇ ਨਹੀਂ।
ਬਿਲਕੁਲ। ਸੋ ਇਹ ਚੀਜ਼ਾਂ ਨਹੀਂ ਬੰਦ ਹੋਣ ਲੱਗੀਆਂ। ਹਰ ਚੀਜ਼ ਸਮੇਂ ਦੇ ਨਾਲ ਨਾਲ ਆਪਣਾ ਰੂਪ ਬਦਲਦੀ ਹੈ। ਜਦੋਂ ਆਪਾਂ ਚਾਰ ਪੰਜ ਸਾਲ ਦੇ ਸੀ, ਸਾਡਾ ਰੂਪ ਹੋਰ ਸੀ। ਅਸੀਂ ਤੀਹ ਸਾਲਾਂ ਦੇ, ਚਾਲੀ ਸਾਲਾਂ ਦੇ ਹੋ ਗਏ, ਹੁਣ ਸਾਡੇ ਰੂਪ ਹੋਰ ਹੋ ਗਏ। ਫਿਰ ਜੇ ਹੋਰ ਦਸਾਂ ਸਾਲਾਂ ਨੂੰ ਹੋਰ ਸਾਡਾ ਰੂਪ ਬਦਲ ਜਾਣਾ।
ਬਿਲਕੁਲ
ਐਵੋਲਿਊਸ਼ਨ ਹੈ, ਇਹ ਰੂਲਸ ਨਾਲ ਵੀ ਇਦਾਂ ਹੀ ਹੁੰਦਾ।
ਹੂੰ ਬਿਲਕੁਲ
ਰੂਲਸ ਰੈਗੂਲੇਸ਼ਨ ਸਮੇਂ ਤੋਂ ਸਮੇਂ ਬਦਲਦੇ ਰਹਿਣੇ ਆ, ਪਰ ਉਹਦੇ 'ਚ ਬੇਸਿਕ ਨਹੀਂ ਬਦਲਣਾ। ਨਾ ਸਾਡਾ ਖਾਣਾ ਬਦਲਿਆ, ਨਾ ਪੀਣਾ ਬਦਲਿਆ, ਨਾ ਰਹਿਣਾ ਬਦਲਿਆ, ਨਾ ਸਹਿਣਾ ਬਦਲਿਆ, ਠੀਕ ਹੈ ਨਹੀਂ?
ਬਿਲਕੁਲ
ਸੋ ਸੇਮ ਹੈ, ਉਹ ਸਟੂਡੈਂਟ ਨੇ ਜਾਂਦੇ ਰਹਿਣਾ, ਉਹਦੇ ਵਰਕ ਪਰਮਿਟ ਹੁੰਦੇ ਰਹਿਣੇ, ਉਹਦੇ ਪੀਆਰ ਹੁੰਦੇ ਰਹਿਣੇ ਆ। Only thing, he has to be a more focus now, ਠੀਕ ਹੈ ਨਹੀਂ? ਲੂਪ ਹੋਲ ਬੰਦ ਹੋਣ ਦੇ ਨਾਲ ਉਹ ਬੰਦੇ ਜਿਹੜੇ ਪਹਿਲਾਂ ਸਟੂਡੈਂਟ ਦੇ ਨਾਮ ਤੇ ਜਾ ਰਹੇ ਸੀ, ਸ਼ਾਇਦ ਉਹ ਨਹੀਂ ਜਾ ਸਕਣਗੇ, ਠੀਕ ਹੈ ਨਹੀਂ?
ਹੂੰ ਮਤਲਬ ਸਿਲੈਕਟਡ
ਜੇ ਉਹ ਜਾਣਗੇ ਵੀ ਤਾਂ ਉਹਨਾਂ ਨੂੰ ਸਟੂਡੈਂਟ ਬਣਨਾ ਪਏਗਾ ਇੱਕ ਵਾਰੀ।
ਡਿਜ਼ਰਵਿੰਗ ਜਾਣਗੇ,
ਹਾਂ, ਉਹਨਾਂ ਨੂੰ ਪੜ੍ਹਨਾ ਪਏਗਾ, ਉਹਨਾਂ ਨੂੰ ਆਪਣਾ ਮਾਈਂਡ ਸੈਟ ਬਦਲਣਾ ਪਏਗਾ। ਪਹਿਲਾਂ ਛੇ ਬੈਂਡ ਵਾਲਾ ਬੱਚਾ ਜਾਂ ਨੱਬੇ ਪਰਸੈਂਟ ਲੈਣ ਵਾਲਾ ਬੱਚਾ ਵੀ ਇੱਥੋਂ ਆ ਸੋਚਦਾ ਸੀ, ਇੱਥੋਂ ਮੈਂ ਸਟੱਡੀ ਵੀਜ਼ਾ ਲਵਾਂਗਾ, ਉੱਥੇ ਜਾ ਕੇ ਟਰੱਕ ਚਲਾਉਂਗਾ, ਟੈਕਸੀ ਚਲਾਉਂਗਾ, ਹਨਾ?
ਡਾਲਰ ਕਮਾਉਣੇ।
ਹੁਣ ਇੱਥੋਂ ਜਿਹੜਾ ਪੰਜਾਹ ਪਰਸੈਂਟ ਵਾਲਾ ਵੀ ਲਏਗਾ ਵੀਜ਼ਾ, ਉਹਨੂੰ ਵੀ ਜਾ ਕੇ ਪੜ੍ਹਨਾ ਪਏਗਾ।
ਤਾਂ ਸਭ ਤੋਂ ਪਹਿਲਾਂ ਉਹਨੂੰ ਇਹੀ ਸਮਝਣਾ ਪਊਗਾ ਕਿ ਜੇ ਮੈਂ ਪੜ੍ਹ ਸਕਦਾ ਤਾਂ ਮੈਂ ਜਾਵਾਂ, ਇਕੱਲੇ ਡਾਲਰ ਨਹੀਂ ਕਮਾਉਣੇ।
ਹਾਂ ਹਾਂ ਯੈਸ, ਠੀਕ ਹੈ ਨੀ? ਕਿਉਂਕਿ ਉਹਦੇ 'ਚ ਗੈਪ ਕੀ ਸੀ, ਟੈਕਨੀਕਲੀ ਮੈਂ ਦੱਸ ਦਿੰਦਾ ਫਰਕ ਕੀ ਸੀ। ਫਰਕ ਆ ਸੀਗਾ ਕਿ ਉਹਨਾਂ ਦੀਆਂ ਐਲ ਐਮ I A ਲੈਣ ਦੀਆਂ ਜੌਬ ਦੀਆਂ ਕੈਟਾਗਰੀਜ਼ ਹੁੰਦੀਆਂ, ਉਹਦੇ ਵਿੱਚ ਕੁਝ ਲੇਬਰ ਕੈਟਾਗਰੀ ਦੀਆਂ ਐਲ ਐਮ I S ਪਹਿਲਾਂ ਅਲਾਉਡ ਹੁੰਦੀਆਂ ਸੀ, ਜਿਹਦੇ 'ਚ ਕਲੀਨਿੰਗ ਜੌਬ ਹੁੰਦੀਆਂ ਸੀ, ਜਿਹਦੇ 'ਚ ਕੰਸਟਰਕਸ਼ਨ ਜੌਬ ਹੁੰਦੀਆਂ ਸੀ, ਜਿਹਦੇ 'ਚ ਫੈਕਟਰੀ ਜੌਬ ਹੁੰਦੀਆਂ ਸੀ, ਜਿਹਦੇ ਲਈ ਕੋਈ ਪੜ੍ਹਾਈ ਲਿਖਾਈ ਵੀ ਨਹੀਂ ਚਾਹੀਦੀ ਔਰ ਕੋਈ ਵੀ ਉਹਨੂੰ ਲੈ ਸਕਦਾ।
ਬਿਲਕੁਲ ਹੁੰਦੀ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਅਨਸਕਿਲਡ ਜੌਬਸ ਜਿਹੜੀਆਂ ਸੀਗੀਆਂ ਉਹਨਾਂ ਦੇ ਵਿੱਚ।
ਹਾਂ, ਤੇ ਉਹਦੇ 'ਚ ਕੀ ਸੀ, ਬੱਚਾ ਜਾਂਦਾ ਸੀ ਪ੍ਰਾਈਵੇਟ ਕਾਲਜ, ਉੱਥੋਂ ਜਾ ਕੇ ਉਸ ਜੌਬ ਦਾ ਐਲ ਐਮ I A ਲੈਂਦਾ ਸੀ, ਉਹ ਵਰਕ ਪਰਮਿਟ ਤੇ ਹੋ ਜਾਂਦਾ ਸੀਗਾ, ਬਾਅਦ 'ਚ ਆਪਣਾ ਹਾਂ ਉਹ ਪੀ ਆਰ ਦੇ ਪ੍ਰੋਸੈਸ ਤੇ ਚੱਲ ਜਾਂਦਾ ਸੀ।
ਬਿਲਕੁਲ, ਪੁਆਇੰਟ ਪੂਰੇ ਕਰਦਾ ਸੀ, ਵਰਕ ਪਰਮਿਟ ਕਰਕੇ ਪੁਆਇੰਟ ਪੂਰੇ ਕਰਦਾ ਸੀ।
ਹੁਣ ਉਹ ਜਿਹੜੀਆਂ ਐਲ ਐਮ ਆਈਆਂ ਉਹਨਾਂ ਨੇ ਬੰਦ ਕਰਤੀਆਂ, ਕਿ ਤੁਹਾਨੂੰ ਇਹ ਜਿਹੜੇ ਛੋਟੇ ਲੈਵਲ ਦੀਆਂ ਐਲ ਐਮ I A ਨਹੀਂ ਮਿਲਣਗੀਆਂ।
ਹੂੰ ਬਿਲਕੁਲ।
ਹੁਣ ਛੋਟੇ ਲੈਵਲ ਦੀ ਜਦੋਂ ਐਲ ਐਮ I A ਨਹੀਂ ਮਿਲੇਗੀ ਤੇ ਇੱਕ ਸਟੂਡੈਂਟ ਜਿਹੜਾ ਸਕੂਲ ਚੋਂ ਨਿਕਲ ਕੇ ਜਾ ਰਿਹਾ, ਉਹ ਹੁਣ ਆਪਣੇ ਆਪ ਨੂੰ ਕਿਸੇ ਸਕਿੱਲ 'ਚ ਤਾਂ ਲੈ ਨਹੀਂ ਸਕਦਾ ਐਲ ਐਮ I A, ਤਾਂ ਮਤਲਬ ਉਹਨੂੰ ਪੜ੍ਹਨਾ ਹੀ ਪਏਗਾ।
ਬਿਲਕੁਲ ਬਿਲਕੁਲ
ਉਹ ਪੜ੍ਹੇਗਾ, ਫਿਰ ਉਹਦੇ ਕੋਲ ਇੱਕ ਸਕਿੱਲ ਆਏਗੀ ਐਜੂਕੇਸ਼ਨ ਕਰਕੇ, ਉਹਦੇ ਬੇਸ ਤੇ ਉਹ ਵੈਸੇ ਹੀ ਉਹਨੂੰ ਪੀਜੀਡਬਲਯੂਪੀ ਦੇ ਰਿਹਾ, ਉਹਨੂੰ ਫਿਰ ਐਲ ਐਮ I A ਲੈਣ ਦੀ ਲੋੜ ਨਹੀਂ ਹੈ।
ਬਿਲਕੁਲ
ਉਸ ਤੋਂ ਬਾਅਦ ਉਹ ਆਪਣੇ ਪੁਆਇੰਟ ਪੂਰੇ ਕਰਕੇ ਪੀਆਰ ਲੈ ਲੇਗਾ। ਸੋ ਮਸਲਾ ਹੀ ਕਿਤੇ ਨਹੀਂਗਾ, ਕੋਈ ਉਹਨਾਂ ਨੇ ਖੇਡ ਖਰਾਬ ਨਹੀਂ ਕੀਤੀ। ਜਿਹੜਾ ਸਟੂਡੈਂਟ ਦਾ ਰਸਤਾ ਸੀ, ਉੱਦਾਂ ਦਾ ਉੱਦਾਂ ਹੀ ਰਹਿਣ ਦਿੱਤਾ। ਇਹਦੇ ਵਿੱਚ ਇੱਕ ਰਸਤਾ ਸੀ ਜਿੱਥੋਂ ਸਟੂਡੈਂਟ ਸਟੂਡੈਂਟ ਦੇ ਨਾਮ ਤੇ ਜਾ ਕੇ ਤੇ ਸਿੱਧਾ ਉਹਨਾਂ ਦੀ ਲੇਬਰ ਮਾਰਕੀਟ ਦਾ ਪਾਰਟ ਬਣ ਜਾਂਦਾ ਸੀ, ਉਹਨਾਂ ਦੀ ਲੇਬਰ ਕ੍ਰੀਏਟ ਕਰ ਦਿੰਦਾ ਸੀ ਮੌਕੇ ਤੇ।
ਰੱਖ ਪਾਰਟ ਬਣ ਹੂੰ
ਉਹ ਲੇਬਰ ਜਿਹੜੀ ਉਹਨਾਂ ਨੂੰ ਉਹਨਾਂ ਨੇ ਬੰਦ ਕਰਤੀ ਕਿ ਹਜੇ ਸਾਨੂੰ ਨਹੀਂ ਚਾਹੀਦੀ, ਕਿਉਂਕਿ ਇਹ ਸਾਡੇ ਲਈ ਤਮਾਸ਼ਾ ਖੜਾ ਹੋ ਰਿਹਾ।
ਬਿਲਕੁਲ ਬਿਲਕੁਲ
ਠੀਕ ਹੈ ਨਹੀਂ? ਸੋ ਉਹ ਜਿਹੜਾ ਇਲੈਕਸ਼ਨ ਦਾ ਇੰਪੈਕਟ ਹੈ, ਮੇਜਰ ਉਹ ਹੈ। ਕੈਨੇਡਾ ਦੋ ਹਜ਼ਾਰ ਪੱਚੀ, ਸ਼ਰਤ ਮੇਰੇ ਨਾਲ ਲਾ ਲਓ, ਇਹ ਪਹਿਲਾਂ ਨਾਲੋਂ ਵੱਧ ਚੱਲਣਾ।
ਵੱਧ ਚੱਲਣਾ।
ਔਰ ਜਿੱਦਾਂ ਹੀ ਇਹਨਾਂ ਦੇ ਇਲੈਕਸ਼ਨ ਹੋ ਜਾਣੇ, ਸਰਕਾਰ ਨਵੀਂ ਆ ਜੇ, ਕਰੇਗੀ ਉਹ ਵੀ ਇਹੀ ਕੁਛ, ਕਿਉਂਕਿ ਉਹਦੇ ਕੋਲ ਵੀ ਆਪਸ਼ਨ ਟੂ ਹੈ ਨਹੀਂ।
ਕੋਈ ਆਪਸ਼ਨ ਕੋਈ ਹੈ ਨਹੀਂ।
ਜਦੋਂ ਆਪਾਂ ਓਪੋਜੀਸ਼ਨ 'ਚ ਹੈ, ਆਪਾਂ ਕੋਈ ਵੀ ਰੋਲਾ ਪਾ ਸਕਦੇ ਹਾਂ। ਜਦੋਂ ਆਪਾਂ ਸਰਕਾਰ 'ਚ ਆ ਗਏ, ਜਦੋਂ ਆਪਾਂ ਜ਼ਿੰਮੇਵਾਰੀ 'ਚ ਆ ਗਏ, ਫਿਰ ਰੋਲਾ ਨਹੀਂ ਪੈ ਸਕਦਾ, ਫਿਰ ਕੰਮ ਕਰਨਾ ਪੈਣਾ।
ਪਾਵਰ 'ਚ ਆ ਤੇ ਫਿਰ ਬਿਲਕੁਲ ਫਿਰ ਉਹ ਨਿਭਾਉਣੀ ਪਾਉਣੀ ਹੈ। ਹਾਂ, ਫਿਰ ਉਹ ਜ਼ਿੰਮੇਵਾਰੀ ਇਹੀ।
ਤੇ ਕੰਮ ਤੇ ਫਿਰ ਇਹੀ ਹੋਣਾ ਹੈ ਨਾ। ਉਹਨੇ ਉਹਨੇ ਜਿਹੜੇ ਵੀਹ ਹਜ਼ਾਰ ਪੱਚੀ ਹਜ਼ਾਰ ਟੀਚਰ ਅਨਇੰਪਲੋਇਡ ਹੋਊਗਾ, ਨਵੀਂ ਗਵਰਨਮੈਂਟ ਨੇ ਕਿੱਥੇ ਲਾ ਦੇਣਾ ਉਹਨਾਂ ਨੂੰ? ਡਾਕਟਰ ਬਣਾ ਲੈਣਾ ਉਹਨੇ, ਠੀਕ ਹੈ ਨਹੀਂ?
ਬਿਲਕੁਲ ਜੀ ਬਿਲਕੁਲ।
ਉਹਨਾਂ ਨੂੰ ਨਰਸਾਂ ਬਣਾ ਦੇਗਾ।
ਉਹੀ ਜੌਬ, ਉਹੀ ਇੰਪਲੋਇਮੈਂਟ।
ਉਹ ਜਿਹੜਾ ਬੰਦਾ ਗੋਰਾ ਪੱਚੀ ਸਾਲ ਪੜ੍ਹ ਕੇ ਮਾਸਟਰ ਬਣ ਗਿਆ, ਉਹਨੂੰ ਹੁਣ ਪੱਚੀ ਸਾਲ ਬਾਅਦ ਨਵੀਂ ਪੜ੍ਹਾਈ ਥੋੜ੍ਹੀ ਸਿਖਾਓਗੇ ਤੁਸੀਂ।
ਬਿਲਕੁਲ ਬਿਲਕੁਲ।
ਉਹਨੇ ਤਾਂ ਉਹੀ ਰਹਿਣਾ ਹੁਣ ਜੋ ਹੈਗਾ, ਤੇ ਉਹਨੂੰ ਉਸੇ ਦੀ ਜੌਬ ਕ੍ਰੀਏਟ ਕਰਕੇ ਦੇਣੀ।
ਉਹੀ ਇੰਪਲੋਇਮੈਂਟ ਕ੍ਰੀਏਟ ਕਰਕੇ ਦੇਣੀਆਂ ਪੈਣੀਆਂ, ਤੇ ਉਹ ਕਿੱਦਾਂ ਹੋਣਗੀਆਂ?
ਹਾਂ, ਤੇ ਉਹ ਇਦਾਂ ਹੀ ਹੋਣੀ ਹੈ।
ਅੱਛਾ, ਇੱਕ ਸਵਾਲ ਹੁਣ ਇਹਦੇ ਤੇ ਜਿਹੜਾ ਹੋਰ ਹੈ ਪੇਰੈਂਟਸ ਦਾ, ਆਪਾਂ ਗੱਲ ਕੀਤੀ ਕਿ ਕੈਨੇਡਾ ਬੰਦ ਨਹੀਂ ਹੈ, ਖੁੱਲ੍ਹਾ ਹੈ, ਹੈ ਨਾ, ਓਪਨ ਹੈ ਔਰ ਓਪਰਚੁਨਿਟੀਜ਼ ਵੀ ਹੈਗੀਆਂ ਨੇ।
ਬਿਲਕੁਲ ਹੈ।
ਜੋ ਅੱਜ ਹੁਣ ਪੇਰੈਂਟਸ ਜਦੋਂ ਆਪਾਂ ਨੂੰ ਮਿਲਦੇ ਆ, ਤੁਸੀਂ ਵੀ ਮਿਲਦੇ ਹੋ, ਮੈਂ ਵੀ ਰੈਗੂਲਰ ਬੇਸਿਸ ਤੇ ਮਿਲਦਾ, ਉਹ ਇੱਕ ਸਵਾਲ ਕਰਦੇ ਜਦੋਂ ਕੈਨੇਡਾ ਦੀ ਗੱਲ ਕਰੀਏ, ਉਹ ਕਹਿੰਦੇ ਭਾਜੀ ਤੁਸੀਂ ਕਹਿੰਦੇ ਆ ਵੀ ਹੁਣ ਜੀ ਆਈ ਸੀ ਬੰਦ ਹੋ ਗਿਆ, ਵੀ ਸੱਤ ਅੱਠ ਲੱਖ ਦਸ ਲੱਖ 'ਚ ਤੁਸੀਂ ਸਣੇ ਟਿਕਟਾਂ ਪਾ ਕੇ ਸ਼ਾਪਿੰਗ ਕਰਕੇ ਬੱਚਾ ਅੱਜ ਆਪਣਾ ਕੈਨੇਡਾ 'ਚ ਚਲ ਗਿਆ, ਜਿਹੜਾ ਪੱਚੀ ਤੀਹ ਲੱਖ ਰੁਪਈਆ ਲੱਗਦਾ। ਤੁਸੀਂ ਇਹ ਵੀ ਕਹਿੰਦੇ ਆ ਵੀ ਉੱਥੇ ਜੌਬਸ ਹੈਗੀਆਂ ਨੇ, ਉੱਥੇ ਆ ਵੀ ਆ, ਉਹ ਵੀ ਹੈ, ਤੇ ਜਿਹੜਾ ਉੱਥੇ ਰੌਲਾ ਪਿਆ ਹੋਇਆ ਕਿ ਇੱਥੇ ਬੇਰੁਜ਼ਗਾਰ ਨੇ, ਇੱਥੇ ਸਟੂਡੈਂਟ ਕੋਲ ਜੌਬ ਹੈ ਨਹੀਂ, ਛੇ ਛੇ ਮਹੀਨੇ ਉਹਨੂੰ ਜੌਬ ਨਹੀਂ ਮਿਲਦੀ, ਇਹ ਸੱਚ ਹੈ ਜਾਂ ਮੀਡੀਆ ਦੀ ਬਣਾਈ ਹੋਈ ਖਬਰ ਹੈ ਜਾਂ ਐਕਚੁਅਲ 'ਚ ਕੀ ਚੀਜ਼ ਹੈ?
ਓਕੇ, ਦੋ ਸਵਾਲ ਨੇ ਇਹਦੇ ਚ। ਇੱਕ ਹੈਗਾ ਵੀ ਕੀ ਅੱਠ ਲੱਖ ਚ ਸੱਚੀ ਪੋਸੀਬਲ ਹੋਊਗਾ?
ਹਾਂ,
ਕੀ ਆਈ ਜੀ ਆਈ ਸੀ ਤੋਂ ਬਿਨਾਂ ਵੀਜ਼ੇ ਆਉਣਗੇ?
ਬਿਲਕੁਲ ਆਉਣਗੇ,
ਇੱਕ ਸੌ ਦਸ ਪਰਸੈਂਟ ਆਉਣਗੇ, ਕਿਉਂਕਿ ਨੱਬੇ ਪਰਸੈਂਟ ਹੁਣ ਜਿਹੜੀਆਂ ਫਾਈਲਾਂ ਲੱਗ ਰਹੀਆਂ, ਉਹ ਜੀ ਆਈ ਸੀ ਦੇ ਨਾਲ ਲੱਗ ਹੀ ਨਹੀਂ ਰਹੀ।
ਬਿਲਕੁਲ ਜੀ।
ਤੇ ਜੇ ਕੈਨੇਡਾ ਨੇ ਆਪਣੀ ਸਟੈਟਸ ਦੇ ਅਕੋਰਡਿੰਗ ਚਾਰ ਸਾਢੇ ਚਾਰ ਲੱਖ ਸਟੂਡੈਂਟ ਲੈਣਾ ਹੈ ਸਾਲ ਦਾ, ਠੀਕ ਹੈ ਨਹੀਂ, ਤਿੰਨ ਤਿੰਨ ਲੱਖ ਛਿਆਹਠ ਹਜ਼ਾਰ ਤਾਂ ਪੀਐਲ ਦੇ ਵਿੱਚ ਹੈ ਤੇ ਬਾਕੀ ਉਸ ਤੋਂ ਬਿਨਾਂ, ਤੇ ਜੇ ਉਹਨੇ ਲੈਣਾ ਹੈ ਤੇ ਉਹ ਫਿਰ ਕਿੱਦਾਂ ਲਏਗਾ?
ਹੂੰ ਹੂੰ
ਉਹ ਬਿਨਾਂ ਜੀ ਆਈ ਸੀ ਤੋਂ ਹੀ ਲਏਗਾ। ਜਦੋਂ ਫਾਈਲਾਂ ਹੀ ਬਿਨਾਂ ਜੀ ਆਈ ਸੀ ਤੋਂ ਲੱਗ ਰਹੀਆਂ ਨੇ, ਉਹਦੇ ਚੋਂ ਕੱਢਣਾ ਨਾ, ਤੇ ਉਹਨਾਂ ਦਾ ਫਿਲਟਰੇਸ਼ਨ ਜਿਹੜੀ ਰਹੂਗੀ, ਉਹ ਮੇਜਰਲੀ ਜੈਨੂਇਨ ਡਾਕੂਮੈਂਟੇਸ਼ਨ ਦੇ ਉੱਤੇ ਤੇ ਬੱਚੇ ਦੀ ਪੜ੍ਹਾਈ ਲਿਖਾਈ ਦੇ ਉੱਤੇ, ਵਧੀਆ ਪਰਸੈਂਟੇਜ, ਵਧੀਆ ਆਈਲੈਟਸ, ਇਹਨਾਂ ਚੀਜ਼ਾਂ ਦੇ ਉੱਤੇ ਡਿਫਾਈਨ ਕਰੇਗਾ।
ਜੋ ਉਹਨਾਂ ਕੋਲ ਆਊਗਾ ਉਹਦੇ ਚੋਂ ਹੀ ਕੱਢਣਗੇ ਨਿਚੋੜ। ਪੜ੍ਹਾਈ, ਉਹਦੀ ਕ੍ਰੈਡੀਬਿਲਟੀ ਕਿੰਨੀ। ਬਿਲਕੁਲ,
ਉਹ ਜੀ ਆਈ ਸੀ ਹੈਗਾ ਜਾਂ ਨਹੀਂ ਹੈਗਾ, ਇਹਦੇ ਉੱਤੇ ਕੈਨੇਡਾ ਡਿਫਾਈਨ ਨਹੀਂ ਕਰੇਗਾ।
ਹਾਂ,
ਟੈਕਨੀਕਲ ਚੀਜ਼ ਹੈ, ਵੀਜ਼ਾ ਆਫੀਸਰ ਕੋਲ ਚਲੇਗੀ ਵੀ ਜਾਂ ਬੱਚੇ ਕੋਲ ਜੀ ਆਈ ਸੀ ਹੋਣਾ ਚਾਹੀਦਾ ਜਾਂ ਉਹਦੇ ਫੰਡ ਜੈਨੂਇਨ ਹੋਣੇ ਚਾਹੀਦੇ।
ਬਿਲਕੁਲ ਜੀ।
ਤੇ ਅਗਲੇ ਨੂੰ ਆਪਾਂ ਫੰਡ ਦੇ ਤੇ ਅਗਲਾ ਫੰਡ ਚੈੱਕ ਕਰ ਲੇਗਾ।
ਹਾਂ, ਠੀਕ ਹੈ, ਉਹ ਜੈਨੂਇਨ ਫੰਡ ਹੈ, ਕੀ ਦਿੱਕਤ ਹੈ?
ਸੋ ਸਿੰਪਲ ਥਿੰਗ ਹੈ, ਠੀਕ ਹੈ ਨਹੀਂ?
ਉਹਨਾਂ ਨੂੰ ਤਾਂ ਉਹਦੀ ਲਿਵਿੰਗ ਕਾਸਟ ਦਾ ਮਤਲਬ
ਸੋ ਟੈਕਨੀਕਲੀ ਇੱਕ ਸੌ ਦਸ ਪਰਸੈਂਟ ਵੀਜ਼ਾ ਪੋਸੀਬਲ ਹੋਏਗਾ ਔਰ ਬਹੁਤ ਸਾਰੇ ਵੀਜ਼ੇ ਆਉਣਗੇ।
ਜੀ।
ਜਿਨ੍ਹਾਂ ਦਾ ਵਹਿਮ ਹੈ, ਉਹ ਵੀ ਥੋੜੇ ਦਿਨਾਂ 'ਚ ਹੀ ਟੁੱਟ ਜਾਏਗਾ, ਜਿੱਦਾਂ ਹੀ ਅਗਲੇ, ਹਾਂ, ਮੰਨ ਲਓ ਜਨਵਰੀ 'ਚ ਰਿਜ਼ਲਟ ਆਉਣੇ ਸ਼ੁਰੂ ਹੋਏ ਨੇ, ਹੁਣ ਆਪਾਂ ਫਾਈਲਾਂ ਤੇ ਵਰਕ ਕਰਨਾ ਸ਼ੁਰੂ ਕਰਤਾ, ਫਾਈਲਾਂ ਆਉਣੀਆਂ ਸ਼ੁਰੂ ਹੋ ਗਈਆਂ, ਐਡਮਿਸ਼ਨਾਂ ਲੈ ਕੇ ਆਪਾਂ ਲਾ ਦੇਣੀਆਂ ਤੇ ਕਲੀਅਰ ਹੋ ਜਾਣਾ ਹੋਰ ਵੀਹਾਂ ਦਿਨਾਂ 'ਚ ਜਦੋਂ ਫਾਈਲਾਂ ਚਲੇ ਗਈਆਂ।
ਜਿੱਦਾਂ ਅਗਲੇ ਇਨਟੇਕ ਦੇ ਵੀਜ਼ੇ ਆਉਣਗੇ। ਬਿਲਕੁਲ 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 ਹੂੰ ਹੂੰ ਬਿਲਕੁਲ ਬਿਲਕੁਲ
ਦੂਸਰੀ ਜਿਹੜੀ ਚੀਜ਼ ਹੈ ਜੌਬਸ ਨੂੰ ਲੈ ਕੇ, ਦੇਖੋ ਜੌਬਸ ਨੂੰ ਲੈ ਕੇ ਜਿਹੜਾ ਰੌਲਾ ਹੈ, ਪਹਿਲਾਂ ਆਹ ਦੇਖੋ ਵੀ ਤੁਸੀਂ ਸੁਣਦੇ ਕਿੱਥੋਂ, ਜਿਹੜਾ ਤੁਹਾਨੂੰ ਦੱਸ ਰਿਹਾ ਉਹ ਰਹਿੰਦਾ ਕਿੱਥੇ ਆ, ਠੀਕ ਹੈ ਨੀ?
ਹੂੰ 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 ਇਹ ਇੱਕ ਬਹੁਤ ਵੱਡੀ ਗੱਲ।
ਜਾਂ ਤੁਸੀਂ <laughs> ਜਿਹਦੀ ਵੀਡੀਓ ਦੇਖ ਰਹੇ ਹੋ, ਉਹ ਵੀਡੀਓ ਵਾਲਾ ਕਿਹੜੇ ਸ਼ਹਿਰ ਦਾ ਹੈ? ਨਿੰਨਿਆਨਵੇਂ ਪਰਸੈਂਟ ਉਹ ਟੋਰਾਂਟੋ ਦਾ, ਉਹ ਜੀ ਟੀ ਏ ਦਾ, ਗ੍ਰੇਟਰ ਟੋਰਾਂਟੋ ਏਰੀਆ ਦਾ ਜਾਂ ਟੋਰਾਂਟੋ ਦਾ, ਕਿਉਂਕਿ ਰੌਲਾ ਇੱਥੇ ਹੈ।
ਬਿਲਕੁਲ
ਰੌਲਾ ਇੱਥੇ ਕਿਉਂ ਹੈ? ਇੱਥੇ ਅਸਲੀ ਹੈ ਵੀ ਪੰਤਾਲੀ ਕਾਲਜ ਸੀ ਇੱਥੇ, ਕੱਲੇ ਗਵਰਨਮੈਂਟ ਫੰਡਡ ਔਰ ਪ੍ਰਾਈਵੇਟ ਮਿਲਾ ਕੇ।
ਹੂੰ
ਉਸ ਤੋਂ ਇਲਾਵਾ ਇੱਥੇ ਯੂਨੀਵਰਸਿਟੀਆਂ ਸੀ।
ਬਿਲਕੁਲ
ਕੱਲੇ ਇਸ ਸ਼ਹਿਰ ਦੇ ਵਿੱਚ ਹਰ ਸਾਲ ਡੇਢ ਲੱਖ ਤੋਂ ਦੋ ਲੱਖ ਬੱਚਾ ਵੜਦਾ ਸੀਗਾ, ਹਰ ਕੋਈ ਜਾਣਾ ਉੱਥੇ ਚਾਹੁੰਦਾ ਸੀ।
ਔਰ ਹਰ ਕੋਈ ਜਾਣਾ ਹੀ ਉੱਥੇ ਚਾਹੁੰਦਾ।
ਤੇ ਜਦੋਂ ਤੁਸੀਂ ਭੀੜ ਹੀ ਇੱਕ ਜਗ੍ਹਾ ਪਾ ਰਹੇ ਹੋ, ਤੇ ਉਹਦੇ ਚੋਂ ਵੀ ਫਿਰ ਬਰੈਂਪਟਨ ਵਾਲੇ ਸੀ, ਪੰਜਾਬ ਵਾਲੇ ਤਾਂ ਸਾਰੇ ਕਹਿੰਦੇ ਸੀ ਬਰੈਂਪਟਨ ਤੋਂ ਇਲਾਵਾ ਕਿਤੇ ਨਹੀਂ ਜਾਣਾ।
ਬਿਲਕੁਲ ਜੀ, ਬਿਲਕੁਲ
ਤੇ ਭਾਈ ਇੱਕ ਸ਼ਹਿਰ 'ਚ ਜਦੋਂ ਡੇਢ ਲੱਖ ਬੱਚਾ ਭਰੀ ਜਾਓਗੇ, ਭਰੀ ਜਾਓਗੇ, ਭਰੀ ਜਾਓਗੇ, ਤਾਂ ਸ਼ਹਿਰ ਨੇ ਕਿਸੇ ਦਿਨ ਤਾਂ ਫਟਣਾ, ਠੀਕ ਹੈ ਨਹੀਂ?
ਬਿਲਕੁਲ।
ਮੰਨ ਲਓ ਹੁਣ ਸਾਡੇ ਇੱਥੇ ਲੇਬਰ ਆਉਂਦੀ ਹੈ ਬਿਹਾਰ ਤੋਂ, ਯੂਪੀ ਤੋਂ, ਜੇ ਉਹ ਸਾਰੀ ਲੁਧਿਆਣੇ ਵੜੀ ਜਾਵੇ, ਡੇਢ ਲੱਖ ਬੰਦਾ ਹਰ ਸਾਲ, ਦੋ ਲੱਖ ਬੰਦਾ, ਤੇ ਲੁਧਿਆਣਾ ਇੱਕ ਦਿਨ ਤਾਂ ਫਟੇਗਾ ਨਾ।
ਇੱਕ ਦਿਨ ਤੱਕ।
ਕਿੰਨਿਆਂ ਦੇ ਇੰਡਸਟਰੀ ਲਾ ਲੇਗਾ ਤੇ ਕਿੰਨਿਆਂ ਨੂੰ ਬਿਠਾ ਲੇਗਾ?
ਬਿਲਕੁਲ ਜੀ।
ਸੋ ਕਿਤੇ ਨਾ ਕਿਤੇ ਸਾਡੇ ਬੱਚਿਆਂ ਨੂੰ ਇਹ ਸਮਝਣ ਦੀ ਲੋੜ ਹੈ। ਇਹ ਕੈਨੇਡਾ ਬਹੁਤ ਪਹਿਲਾਂ ਕਹਿਣ ਲੱਗ ਗਿਆ ਸੀਗਾ।
ਹੂੰ ਬਿਲਕੁਲ।
ਅਗਰ ਤੁਹਾਨੂੰ ਯਾਦ ਹੋਵੇ, ਕੋਵਿਡ ਤੋਂ ਬਾਅਦ ਜਦੋਂ ਕੈਨੇਡਾ ਵੈਬੀਨਾਰ ਕਰਦਾ ਹੁੰਦਾ ਸੀਗਾ, I R C C online ਆ ਕੇ ਸੈਸ਼ਨ ਕਰਦੀ ਹੁੰਦੀ ਸੀ, ਤੇ ਉਹ ਬਹੁਤ ਕਹਿੰਦੀ ਹੁੰਦੀ ਸੀ ਕਿ ਤੁਸੀਂ ਆਪਣੀ ਜਿਹੜੀ ਐਜੂਕੇਸ਼ਨ ਲੈਣ ਹੋ ਰਹੇ ਹੋ, ਉਹਦੇ 'ਚ ਡਿਵਰਸੀਫਿਕੇਸ਼ਨ ਕ੍ਰੀਏਟ ਕਰੋ।
ਉਹਨਾਂ ਨੇ ਬਿਲਕੁਲ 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 ਜੀ, ਐਗਜ਼ੈਕਟਲੀ।
ਡਿਵਰਸੀਫਿਕੇਸ਼ਨ ਵਰਡ ਉਹ ਯੂਜ਼ ਕਰਦੇ ਹੁੰਦੇ ਸੀ ਬਕਾਇਦਾ ਕਿ ਤੁਸੀਂ ਅਲੱਗ-ਅਲੱਗ ਜਗ੍ਹਾਵਾਂ ਤੇ ਜਾਓ, ਤੁਸੀਂ ਅਲੱਗ-ਅਲੱਗ ਤਰ੍ਹਾਂ ਦੀ ਐਜੂਕੇਸ਼ਨ 'ਚ ਜਾਓ।
ਯੂਜ਼ ਕਰਦੇ ਸੀਗੇ ਕਿ ਹਾਂ,
ਕਿਉਂਕਿ ਹੁਣ ਤੁਸੀਂ ਦੇਖੋ, ਜਿਹੜੀ ਨਵੀਂ ਲਿਸਟ ਆਈ, ਤਕਰੀਬਨ ਨੌ ਸੌ ਸਾਢੇ ਨੌ ਸੌ ਕੋਰਸਿਸ, ਨੌ ਸੌ ਛਿਆਹਠ ਕੋਰਸ ਨੇ ਉਹਦੇ ਵਿੱਚ।
ਛਿਆਹਠ ਪ੍ਰੋਗਰਾਮ। ਬਿਲਕੁਲ।
ਉਹਦੇ 'ਚ ਬਿਜ਼ਨਸ ਦੇ ਕਿੰਨੇ ਕੋਰਸ ਨੇ?
ਕੋਈ ਵੀ ਨਹੀਂ, ਐਵੇਂ ਦੋ ਚਾਰ ਕੋਈ ਗਿਣੇ ਚੁਣੇ, ਉਹ ਵੀ ਸਪੈਸੀਫਿਕ ਮੋਡੀਫਾਈ ਕੀਤੇ ਆ।
ਉਹ ਵੀ ਕਾਲਜਾਂ ਨੇ ਮੋਡੀਫਾਈ ਕੀਤੇ।
ਮੰਨ ਲਓ ਕਿਸੇ ਨੇ ਬਿਜ਼ਨਸ ਦੇ ਨਾਲ ਕੰਪਿਊਟਿੰਗ ਜੋੜਤਾ ਹੈ,
ਹਾਂ, ਉਹਨੇ ਮੋਡੀਫਾਈ ਕੀਤੇ ਕਿ ਟੈਕਨੀਕਲੀ ਅਸੀਂ ਉਸ ਲਿਸਟ 'ਚ ਆ ਜਾਈਏ, ਬਟ ਬਿਜ਼ਨਸ ਦਾ ਜਦੋਂ ਪਹਿਲੇ ਦਿਨ ਲਿਸਟ ਆਈ ਸੀ, ਇੱਕ ਵੀ ਕੋਰਸ ਨਹੀਂ ਸੀ, ਠੀਕ ਹੈ ਨਹੀਂ?
ਮੋਡੀਫਾਈ ਕੀਤੇ ਆ। ਬਿਲਕੁਲ। ਨਹੀਂ ਸੀ, ਨਹੀਂ ਸੀ, ਨਹੀਂ ਸੀ,
ਔਰ ਅੱਜ ਵੀ ਬਿਜ਼ਨਸ ਵਰਡ ਦੇ ਨਾਲ ਤੁਹਾਨੂੰ ਉਹਦੇ 'ਚ ਕੋਰਸ ਨਹੀਂ ਮਿਲੇਗਾ। ਸਰਚ ਕਰੋਗੇ ਤਾਂ ਤੁਹਾਨੂੰ ਲੌਜਿਸਟਿਕ ਪਾ ਕੇ ਮਿਲੇਗਾ, ਤੁਹਾਨੂੰ ਸਪਲਾਈ ਚੇਨ ਮੈਨੇਜਮੈਂਟ ਪਾ ਕੇ ਮਿਲੇਗਾ, ਠੀਕ ਹੈ ਨਹੀਂ?
ਨਹੀਂ ਮਿਲਦਾ। ਸਪਲਾਈ ਐਗਜ਼ੈਕਟਲੀ
ਤੁਹਾਨੂੰ ਐਡਮਿਨਿਸਟ੍ਰੇਸ਼ਨ ਪਾ ਕੇ ਮਿਲੇਗਾ, ਤੁਹਾਨੂੰ ਬਿਜ਼ਨਸ ਪਾ ਕੇ ਨਹੀਂ ਮਿਲੇਗਾ ਕੋਈ ਵੀ ਕੋਰਸ, ਡਾਇਰੈਕਟ ਨਹੀਂ ਬੰਦ ਕਰ।
ਡਾਇਰੈਕਟ ਨਹੀਂ ਮਿਲਦਾ। ਜਨਰਲ ਬਿਜ਼ਨਸ ਕੋਰਸ ਅੱਜ ਉਹਦੇ 'ਚ ਕਿਤੇ ਵੀ ਨਹੀਂ ਹੈਗਾ।
ਸੋ ਬੇਸਿਕਲੀ ਆਰਟਸ ਔਰ ਕਾਮਰਸ ਵਾਲੇ ਦੀ ਉਹਨਾਂ ਨੇ ਜਗ੍ਹਾ ਖਤਮ ਕਰਤੀ ਕਿ ਤੁਸੀਂ ਡਿਪਲੋਮਿਆਂ 'ਚ ਨਾ ਆਓ, ਕਿਉਂਕਿ ਨੱਬੇ ਪਰਸੈਂਟ ਬੱਚਾ ਜਾ ਇਹਨਾਂ 'ਚ ਰਿਹਾ ਸੀ।
ਬਿਲਕੁਲ।
ਤੇ ਕੈਨੇਡਾ ਜਿਹੜੀ ਸਕਿੱਲ ਕ੍ਰੀਏਟ ਕਰਨਾ ਚਾਹੁੰਦਾ ਸੀ ਆਪਣੀ ਕੰਟਰੀ ਦੇ ਵਿੱਚ, ਅਲੱਗ-ਅਲੱਗ ਕਿੱਤੇ ਦੇ, ਅਲੱਗ-ਅਲੱਗ ਸਪੈਸ਼ਲਾਈਜੇਸ਼ਨ ਦੇ ਲੋਕ, ਉਹ ਤੇ ਕ੍ਰੀਏਟ ਹੀ ਨਹੀਂ ਸੀ ਹੋ ਰਹੇ।
ਕਿਉਂਕਿ ਜਿਹੜਾ ਇੱਥੋਂ ਇੰਜੀਨੀਅਰਿੰਗ ਡਿਗਰੀ 'ਚ ਵੀ ਐਡਮਿਸ਼ਨ ਲੈ ਕੇ ਜਾ ਰਿਹਾ ਸੀ ਪੰਜਾਬ 'ਚ, ਉੱਥੇ ਜਾ ਕੇ ਤੇ ਹੋਟਲ ਮੈਨੇਜਮੈਂਟ ਦੇ ਡਿਪਲੋਮੇ 'ਚ ਵੜ ਜਾਂਦਾ ਸੀ, ਬਿਜ਼ਨਸ ਵਾਲੇ ਡਿਪਲੋਮੇ 'ਚ ਵੜ ਜਾਂਦਾ ਸੀ।
ਕਨਵਰਟ ਕਰ। ਤਾਂ ਹੀ ਉਹਨਾਂ ਨੇ ਆ ਕੇ ਹੁਣ ਉਹਨਾਂ ਨੇ ਮਨਾ ਕੀਤਾ ਕਿ ਜੇ ਤੁਸੀਂ ਚੇਂਜ ਕਰਨਾ ਤੇ ਦੁਬਾਰਾ ਸਟੱਡੀ ਪਰਮਿਟ ਲੈਣਾ ਪਊਗਾ,
ਹਾਂ, ਯੈਸ, ਹੁਣ ਉਹਨਾਂ ਨੇ ਬੰਦ ਕੀਤਾ। ਪਹਿਲਾਂ ਤੇ ਉਹ ਕੋਰਸ ਕੱਢੇ, ਫਿਰ ਉਹਨਾਂ ਨੇ ਕਿਹਾ ਕਿ ਹੁਣ ਜੇ ਤੁਸੀਂ ਆ ਕੇ ਚੇਂਜ ਕਰਦੇ ਹੋ ਤਾਂ ਭਾਈ ਦੁਬਾਰਾ ਵੀਜ਼ਾ ਲਓ ਪਹਿਲਾਂ, ਅਸੀਂ ਦੇਖਾਂਗੇ ਵੀ ਤੁਸੀਂ ਆਪਣੀ ਪੜ੍ਹਾਈ ਨੂੰ ਅਪਗ੍ਰੇਡ ਕਰ ਰਹੇ ਹੋ ਕਿ ਡਾਊਨਗ੍ਰੇਡ ਕਰ ਰਹੇ ਹੋ।
ਦੁਬਾਰਾ ਫਿਰ ਸਟੱਡੀ। ਹਾਂ, ਬਿਲਕੁਲ
ਜੇ ਤੁਸੀਂ ਉੱਥੇ ਜਾ ਕੇ ਡਾਊਨਗ੍ਰੇਡ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਤੁਹਾਡਾ ਸਟੱਡੀ ਪਰਮਿਟ ਕਰਕੇ ਰਿਜੈਕਟ ਤੇ ਵਾਪਸ ਚੜਾਉਣਗੇ ਵੀ ਤੂੰ ਭਾਈ ਉਹ ਚੀਜ਼ ਹੈ ਨਹੀਂ।
ਬਿਲਕੁਲ। ਤੂੰ ਤੂੰ ਐਕਚੁਅਲ ਦੇ ਵਿੱਚ ਪੜ੍ਹਨਾ ਨਹੀਂ ਚਾਹੁੰਦਾ।
ਹਾਂ, ਤੇ ਅਗਰ ਕੋਈ ਡਿਪਲੋਮੇ 'ਚ ਗਿਆ ਬੱਚਾ, ਆਪਣੇ ਆਪ ਨੂੰ ਡਿਗਰੀ 'ਚ ਅਪਗ੍ਰੇਡ ਕਰੇਗਾ ਤਾਂ ਉਹਨੂੰ ਇਦਾਂ ਦੁਬਾਰਾ ਅਪਰੂਵਲ ਮਿਲੇਗਾ।
ਬਿਲਕੁਲ, ਹਾਂ, ਉਹ ਤਾਂ ਅਪਗ੍ਰੇਡ ਹੋ ਗਿਆ। ਬਿਲਕੁਲ ਬਿਲਕੁਲ ਬਿਲਕੁਲ
ਸਿੰਪਲ, ਜਿਹੜਾ ਅਪਗ੍ਰੇਡ ਕਰੇਗਾ ਉਹ ਲਏਗਾ, ਜਿਹੜਾ ਆਪਣੀ ਸਟੱਡੀ ਨੂੰ ਡਾਊਨਗ੍ਰੇਡ ਕਰਨ ਦੀ ਕੋਸ਼ਿਸ਼ ਕਰੇਗਾ ਉਹ ਨਹੀਂ ਕਰੇਗਾ।
ਬਿਲਕੁਲ।
ਸੋ ਕੈਨੇਡਾ ਨੇ ਬੇਸਿਕਲੀ ਜਿਹੜੇ ਸਟੂਡੈਂਟ ਨਹੀਂ ਗਏ ਉਹਨਾਂ ਨੂੰ ਇਹ ਕਹਿਤਾ ਵੀ ਜਾਂ ਤੇ ਤੁਸੀਂ ਆਓ ਨਾ ਤੇ ਜਾਂ ਆ ਕੇ ਬੰਦੇ ਦੇ ਪੁੱਤ ਬਣ ਜਾਓ।
ਹੂੰ ਬਿਲਕੁਲ ਠੀਕ,
ਠੀਕ ਹੈ ਨੀ, ਕਿ ਵਿੱਚ ਵਾਲਾ ਰਾਹ ਨਹੀਂ ਹੁਣ ਚੱਲਣਾ ਥੋੜਾ ਜਿਹਾ, ਘੱਟੋ ਘੱਟ ਓਨਾ ਚਿਰ ਨਹੀਂ ਚੱਲਦਾ ਜਿੰਨਾ ਚਿਰ ਨਵੀਂ ਸਰਕਾਰ ਨਹੀਂ ਆਉਂਦੀ, ਤੇ ਫਿਰ ਉਹ ਕੋਈ ਤੁਹਾਡੇ ਲਈ ਰਸਤਾ ਨਹੀਂ ਬਣਾਉਂਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਫਿਲਹਾਲ ਉਹਨਾਂ ਨੇ ਉਹ ਰਸਤਾ ਬੰਦ ਕਰਤਾ। ਸੋ ਸਹੀ ਤਰੀਕੇ ਨਾਲ ਜਾਓ ਸਟੂਡੈਂਟ, ਜਾਓ ਆਪਣੀ ਪੜ੍ਹਾਈ ਕਰੋ, ਡਿਗਰੀ ਲਓ। ਹੁਣ ਡਿਗਰੀ ਵਾਲੇ ਨੂੰ ਛੂਟ ਮਿਲ ਗਈ, ਡਿਗਰੀ ਤੁਸੀਂ ਜਿਹਦੇ 'ਚ ਮਰਜ਼ੀ ਲੈ ਲਓ, ਭਾਵੇਂ ਆਰਟਸ 'ਚ ਲੈ ਲਓ, ਜਿਹਦੇ 'ਚ ਮਰਜ਼ੀ ਲੈ ਲਓ, ਹਾਂ ਤੁਸੀਂ ਉਹਦੇ 'ਚ ਆਪਣਾ ਪੋਸਟ ਸਟੱਡੀ ਵਰਕ ਵੀਜ਼ਾ ਲੈ ਸਕਦੇ ਹੋ।
ਉਹ ਚਾਹੇ ਬਿਜ਼ਨਸ ਲੈ ਲਓ, ਆਰਟਸ ਲੈ ਲਓ, ਹੋਟਲ ਮੈਨੇਜਮੈਂਟ ਚ ਲੈ ਲਓ, ਜਿਹ 'ਚ ਮਰਜ਼ੀ ਲੈ ਲਓ, ਬਿਲਕੁਲ ਲੈ ਸਕਦੇ।
ਠੀਕ ਹੈ ਨੀ। ਡਿਪਲੋਮੇ ਸਿਰਫ ਟੈਕਨੀਕਲ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਆਪਣਾ ਪੋਸਟ ਸਟੱਡੀ ਵਰਕ ਵੀਜ਼ਾ ਲੈ ਸਕਦੇ ਹੋ।
ਬਿਲਕੁਲ ਬਿਲਕੁਲ।
ਸੋ ਬੇਸਿਕਲੀ ਕੋਈ ਵੀ ਦੇਸ਼ ਬਣੇਗਾ, ਹੁਣ ਸਾਰੇ ਦੇਸ਼ ਦੇ ਵਿੱਚ ਕੋਕੀ ਕੁੱਕ ਬਣ ਜਾਣਗੇ ਤੇ ਖਾਣਾ ਖਾਏਗਾ ਕੌਣ?
ਹਾਂ, ਬਿਲਕੁਲ। ਬਾਕੀ ਕੰਮ ਕਿੱਦਾਂ ਚੱਲਣਗੇ?
ਸਾਰਿਆਂ ਨੂੰ ਬਣਾਉਣਾ ਆਉਂਦਾ ਤੇ ਫਿਰ ਹੋਟਲ ਕਿੱਦਾਂ ਚੱਲੇਗਾ?
ਹਾਂ, ਬਾਕੀ
ਠੀਕ ਹੈ ਨੀ। ਸੋ ਹਰ ਟ੍ਰੇਡ ਦੇ ਲੋਕ ਚਾਹੀਦੇ ਆ, ਹਰ ਕਿੱਤੇ ਦੇ ਲੋਕ ਚਾਹੀਦੇ ਆ।
ਬਿਲਕੁਲ ਜੀ, ਬਿਲਕੁਲ
ਜਦੋਂ ਆਪਾਂ ਗੱਲ ਕਰਦੇ ਆ ਜੌਬਸ ਨਹੀਂ ਹੈ ਜਾਂ ਜੌਬ ਨਹੀਂ ਮਿਲਦੀ ਹੈ, ਤਾਂ ਭਈ ਪਹਿਲਾਂ ਆ ਵੀ ਦੇਖਣਾ ਪੈਣਾ ਸਾਨੂੰ ਆਉਂਦਾ ਕੀ ਹੈ, ਸਾਨੂੰ ਆਉਂਦਾ ਕੀ ਹੈ, ਸਾਡੇ 'ਚ ਸਕਿੱਲ ਕਿਹੜੀ ਹੈ, ਸਾਡੇ 'ਚ ਗੁਣ ਕਿਹੜਾ ਹੈ।
ਬਿਲਕੁਲ ਜੀ।
ਠੀਕ ਹੈ ਨਾ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਮੇਰੇ ਰੈਜ਼ੀਡੈਂਸ ਦੇ ਲਾਗੇ ਨਾ ਇੱਕ you Bihar the family ਹੈ, ਯੂਪੀ ਫੈਮਿਲੀ ਹੈ, ਤੇ ਉਹਨਾਂ ਉਹ ਨਾਈ ਨੇ, ਹੇਅਰ ਡਰੈਸਰ ਦੀ ਸ਼ਾਪ ਹੈ ਭਾਈ ਸਾਹਿਬ ਦੀ।
ਹੂੰ
ਉਹਨਾਂ ਦੇ ਤਿੰਨ ਬੱਚੇ ਸੀ, ਉਹ ਤਿੰਨੋਂ ਬੱਚੇ ਉਹਨੇ ਹੇਅਰ ਡਰੈਸਰ ਬਣਾਤੇ ਸਾਡੇ ਦੇਖਦੇ ਦੇਖਦੇ।
ਹੂੰ ਹੂੰ
ਠੀਕ ਹੈ ਨੀ, ਗਲੀ 'ਚ ਸ਼ਾਪ ਆ ਤੇ ਆਉਂਦੇ ਜਾਂਦੇ ਦੇਖਦੇ ਰਹੇ ਨੇ।
ਹੂੰ
ਹੁਣ ਉਹਦੇ 'ਚੋਂ ਇੱਕ ਬੇਟਾ ਉਹਦਾ ਯੂਕੇ ਚਲਾ ਗਿਆ, ਉਹਨੇ ਨਾਲ ਇੰਜੀਨੀਅਰਿੰਗ ਕੀਤੀ ਸੀ ਆਪਣੀ, ਉਹ ਯੂਕੇ ਚਲਾ ਗਿਆ। ਹੁਣ ਉਹ ਮਾਸਟਰਸ ਦੇ ਨਾਲ ਪ੍ਰਾਈਵੇਟ ਜਿਹੜੀ ਪਾਰਟ ਟਾਈਮ ਜੌਬ ਕਰ ਰਿਹਾ, ਉਹ ਪੱਚੀ ਪਾਉਂਡ ਘੰਟੇ ਕਮਾ ਰਿਹਾ, ਤੇ ਜਿਹੜੇ ਉਹਦੇ ਨਾਲ ਸਾਡੇ ਗਏ ਨੇ ਉਹ ਦਸ ਪਾਉਂਡ ਘੰਟਾ ਕਮਾ ਰਹੇ ਨੇ, ਕਿਉਂਕਿ ਉਹ ਮੈਕਡੋਨਲਡ 'ਚ ਬਰਗਰ ਛਾਪ ਰਹੇ ਨੇ।
ਹਾਂ, ਤੇ ਦੂਜਾ ਕੀ ਕਰ, ਉਹ ਵੀ ਕਹਿੰਦੇ ਮਿਲਦਾ ਨਹੀਂ।
ਉਹ ਸਕਿਲਡ ਹੈ, ਉਹ ਸਕਿਲਡ ਹੈ।
ਐਗਜ਼ੈਕਟਲੀ। ਇੱਥੇ ਮੈਂ ਇੱਕ ਚੀਜ਼ ਸਮਝਦਾ, ਸਟੂਡੈਂਟ ਨੂੰ ਸੋਚ ਵੀ ਬਦਲਣੀ ਪਊਗੀ।
ਸਾਡੇ ਸਟੂਡੈਂਟ ਨੂੰ ਬਦਲਣਾ ਪਊਗਾ ਵੀ ਜੇ ਤੁਸੀਂ ਬਾਹਰ ਜਾਣ ਦੀ ਸੋਚ ਰਹੇ ਹੋ ਤੇ ਕੱਲਾ ਪਲੱਸ ਟੂ ਕਰਨਾ is not anything, ਹੈ ਨਾ।
ਹਾਂ, ਉਹ ਉਹਦਾ ਕੋਈ ਬੈਂਚਮਾਰਕ ਨਹੀਂ ਹੈ।
ਤੁਸੀਂ ਹਾਂ, ਉਹ ਬੈਂਚਮਾਰਕ ਨਹੀਂ ਹੈ। ਜਾਂ ਤੇ ਆਪਣਾ ਟੀਚਾ ਉੱਚਾ ਕਰ ਲਓ ਕਿ ਮੈਂ ਇੰਜੀਨੀਅਰ ਹਾਂ, ਮੈਂ ਸਿਵਲ ਇੰਜੀਨੀਅਰ ਹਾਂ, ਮੈਂ ਸੌਫਟਵੇਅਰ ਇੰਜੀਨੀਅਰ ਹਾਂ, ਮੈਂ ਨਰਸ ਹਾਂ, ਮੈਂ ਡਾਕਟਰ ਹਾਂ, ਮੈਂ ਫਾਰਮਾਸਿਸਟ ਹਾਂ।
ਹੂੰ ਐਗਜ਼ੈਕਟਲੀ,
ਜਾਂ ਤੇ ਇੱਕ ਵੱਡੇ ਲੈਵਲ ਤੇ ਆਪਣੇ ਆਪ ਆਪਣਾ ਪ੍ਰੋਫੈਸ਼ਨ ਡਿਫਾਈਨ ਕਰ ਲਓ ਤੇ ਉਸ ਪ੍ਰੋਫੈਸ਼ਨ 'ਚ ਆਪਣੀ ਇੱਥੇ ਜਿਹੜੀ ਡਿਗਰੀ ਕੀਤੀ ਉਹਨੂੰ ਕਰੋ, ਜਾਂ ਪਲੱਸ ਟੂ ਤੋਂ ਬਾਅਦ ਉੱਥੇ ਕਰੋ, ਜਾਂ ਉੱਥੇ ਜਾ ਕੇ ਮਾਸਟਰਸ ਕਰੋ ਔਰ ਆਪਣੀ ਟ੍ਰੇਡ 'ਚ ਰਹੋ ਤੇ ਉਹਦੇ ਲਈ ਇੱਕ ਸੈਕਰੀਫਾਈਸ ਕਰੋ।
ਬਿਲਕੁਲ, ਐਗਜ਼ੈਕਟਲੀ।
ਠੀਕ ਹੈ, ਚਾਹੇ ਮੈਕਡੋਨਲਡਸ ਕੰਮ ਕਰਨਾ ਪੈ ਰਿਹਾ, ਚਾਹੇ ਕਿਤੇ ਵੀ ਕਰਨਾ ਪੈ ਰਿਹਾ, ਪਰ ਜੇ ਤੁਹਾਡਾ ਟੀਚਾ ਹੀ ਵੱਡਾ ਹੈ ਨਹੀਂ ਤੇ ਫਿਰ ਭਾਈ ਇੱਥੋਂ ਗੁਣ ਝੋਲੀ 'ਚ ਪਾ ਕੇ ਜਾਓ ਕੋਈ।
ਹੂੰ
ਠੀਕ ਹੈ ਨਹੀਂ? ਚਾਹੇ ਉਹ ਹੇਅਰ ਡਰੈਸਰ ਦਾ ਹੋਵੇ, ਚਾਹੇ ਉਹ ਇਲੈਕਟ੍ਰੀਸ਼ੀਅਨ ਦਾ ਹੋਵੇ, ਚਾਹੇ ਉਹ ਪਲੰਬਰ ਦਾ ਹੋਵੇ, ਕਿਉਂਕਿ ਜਿਹੜਾ ਹੱਥੀਂ ਗੁਣ ਹੈ ਨਾ, ਇਹਦੀ ਮਾਰਕੀਟ 'ਚ ਵੈਲਿਊ ਹੈ।
ਬਿਲਕੁਲ ਜੀ। ਇਹ ਤਾਂ ਬੰਦਾ ਜੰਗਲ 'ਚ ਵੀ ਬਹਿ ਜਾ ਕੇ ਕਰ ਲੂ ਕੰਮ।
ਬਾਕੀ ਹਾਂ, ਜਿਹੜੀਆਂ ਦੂਜੀਆਂ ਚੀਜ਼ਾਂ ਨੇ ਉਹ ਤਾਂ ਖਤਮ ਹੋ ਰਹੀਆਂ ਨੇ। ਅਗਰ ਯਾਦ ਹੋਵੇ, ਮੈਂ ਤੁਹਾਨੂੰ ਇਹ ਸਵੇਰੇ ਇੱਕ ਵੀਡੀਓ ਭੇਜਿਆ ਸੀ ਦੁਬਈ ਦਾ, ਠੀਕ ਹੈ ਜੀ?
ਜੀ ਬਿਲਕੁਲ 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 ਜੀ, ਬਿਲਕੁਲ।
ਹੁਣ ਹੁਣ ਉਹ ਦੇਖੋ, ਆਰਟੀਫਿਸ਼ੀਅਲ ਇੰਟੈਲੀਜੈਂਸੀ ਆਉਣ ਵਾਲੇ ਸਮੇਂ 'ਚ ਜਿਹੜੇ ਆਪਣੇ ਕਾਲ ਸੈਂਟਰਸ ਨੇ, ਜਿਹੜਾ ਆਪਣਾ ਸਟਾਫ ਬੱਚਿਆਂ ਦੀ ਹੈਲਪ ਕਰਦਾ ਹੈ, ਉਹ ਉਹਨਾਂ ਦੀਆਂ ਜੋਬਾਂ ਖਾ ਜਾਏਗਾ, ਠੀਕ ਹੈ ਨਹੀਂ?
ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਉਹ ਕਿੰਨਾ ਖਾ ਰਹੇ ਉਹਨਾਂ ਨੂੰ ਖਤਮ ਕਰ ਖਾ ਖਾ ਜਾਏਗਾ।
ਉਹ ਦੇਖੋ, A I ਤੇ ਕੰਪਿਊਟਰ ਕਿੱਦਾਂ ਬੰਦੇ ਨਾਲ ਗੱਲ ਕਰ ਰਿਹਾ ਸੀਗਾ ਪ੍ਰਾਪਰਟੀ ਵੇਚਣ ਦੇ ਲਈ। ਉਹ ਸਾਹਮਣੇ ਵਾਲੇ ਬੰਦੇ ਨੂੰ ਪਤਾ ਹੀ ਨਹੀਂ ਕਿ ਮੈਂ ਕੰਪਿਊਟਰ ਨਾਲ ਗੱਲ ਕਰ ਰਿਹਾ,
ਬਿਲਕੁਲ ਬਿਲਕੁਲ
ਠੀਕ ਹੈ ਨਹੀਂ? ਸੋ ਇਹ ਟੈਕਨੋਲੋਜੀ ਹੈ, ਠੀਕ ਹੈ ਨਹੀਂ? ਸੋ ਤੁਹਾਨੂੰ ਜਾਂ ਤਾਂ ਆਪਣੀ ਸਕਿੱਲ ਨੂੰ ਇੰਨਾ ਉੱਪਰ ਕਰਨਾ ਪਏਗਾ ਕਿ ਤੁਹਾਡਾ ਅਲਟਰਨੇਟਿਵ ਕੋਈ ਨਾ ਕ੍ਰੀਏਟ ਕਰ ਸਕੇ, ਠੀਕ ਹੈ ਨਹੀਂ?
ਨਾ ਬਣੇ। ਬਿਲਕੁਲ
ਤੁਸੀਂ ਸਿਵਲ ਇੰਜੀਨੀਅਰ ਬਣ ਗਏ ਹੋ, ਠੀਕ ਹੈ ਨਹੀਂ? ਤੁਸੀਂ ਡਾਕਟਰ ਬਣ ਗਏ ਹੋ, ਤੁਸੀਂ ਨਰਸ ਬਣ ਗਏ ਹੋ, ਤੁਹਾਨੂੰ A I overnight replace ਨਹੀਂ ਕਰ ਸਕਦੀ।
ਬਿਲਕੁਲ।
ਬਟ ਜੇ ਤੁਸੀਂ ਹੈਗੇ ਐਵਰੇਜ ਜੇ ਬੰਦੇ ਹੋ, ਐਡਮਿਨਿਸਟ੍ਰੇਸ਼ਨ ਵਾਲੇ ਹੋ, ਹਾਂ, ਫਾਈਲ ਕਾਲ ਸੈਂਟਰ ਵਾਲੇ ਹੋ, ਐਡਮਿਨਿਸਟ੍ਰੇਸ਼ਨ ਵਾਲੇ ਹੋ, ਤੇ ਤੁਹਾਨੂੰ ਤੇ A I replace ਕਰੂਗੀ ਕਰੂਗੀ ਸਭ ਤੋਂ ਪਹਿਲਾਂ ਤੁਸੀਂ ਰਿਪਲੇਸ ਹੋਣਾ।
ਮਤਲਬ ਲੇਬਰ ਜੌਬਸ ਜਿਹੜੀਆਂ ਨੇ, ਬਿਲਕੁਲ ਬਿਲਕੁਲ ਕਰੂਗੀ।
ਬਟ ਜੇ ਤੁਸੀਂ ਪਲੰਬਰ ਹੋ, ਇਲੈਕਟ੍ਰੀਸ਼ੀਅਨ ਹੋ, ਬਿਲਕੁਲ ਥੱਲੇ ਵਾਲੇ ਚੋਂ, ਫਿਰ ਵੀ ਨਹੀਂ ਤੁਸੀਂ ਰਿਪਲੇਸ ਹੋਵੋਗੇ, ਠੀਕ ਹੈ ਨਹੀਂ? ਸੋ ਕਿਤੇ ਨਾ ਕਿਤੇ ਗੁਣ ਆਪਣੇ ਅੰਦਰ ਕ੍ਰੀਏਟ ਕਰਨਾ ਪੈਣਾ, ਚਾਹੇ ਇੱਥੇ ਕ੍ਰੀਏਟ ਹੋ ਜੇ, ਚਾਹੇ ਇੱਥੇ ਕ੍ਰੀਏਟ ਹੋ ਜੇ, ਵੈਲਿਊ ਉਹਦੇ ਨਾਲ।
ਉਹ ਹੱਥੀਂ ਕੰਮ ਕਰਨ ਵਾਲਾ ਜਿਹੜਾ, ਬਿਲਕੁਲ ਜੀ ਬਿਲਕੁਲ।
ਜੇ ਇੱਥੇ ਵੀ ਖਾਲੀ ਤੇ ਇੱਥੇ ਵੀ ਖਾਲੀ ਹੈ, ਤੇ ਫਿਰ ਤੁਹਾਡੀ ਝੋਲੀ ਕੋਈ ਹੋਰ ਨਹੀਂ ਭਰ ਸਕਦਾ।
ਨਾ ਫਿਰ ਤੇ ਉਹੀ ਹੈ, ਨਿੰਦਣ ਵਾਲਾ ਹੀ ਕੰਮ ਹੈ।
ਹਾਂ, ਫਿਰ ਜਿਹਨੂੰ ਮਰਜ਼ੀ ਭੰਡੀ ਜਾਓ, ਫਿਰ ਤਾਂ ਕੋਈ ਚੱਕਰ ਹੀ ਨਹੀਂ।
ਹਾਂ, ਉਹ ਤਾਂ ਨਿੰਦਣ ਵਾਲਾ।
ਉਹ ਤੇ ਦੁਨੀਆ ਰੱਬ ਨੂੰ ਵੀ ਗਾਲਾਂ ਕੱਢੀ ਜਾਂਦੀ ਹੈ, ਜਿਹਨੂੰ ਕੁਛ ਨਹੀਂ ਹੁੰਦਾ, ਕਹਿੰਦਾ ਰੱਬ ਨੇ ਮੇਰੇ ਨਾਲ ਕੀਤਾ ਹੀ ਕੁਛ ਨਹੀਂ, ਤੇ ਉਹਨਾਂ ਕਹਾ ਭਾਈ ਤੂੰ ਸਿੱਖਣ ਕੀ ਗਿਆ ਸੀ ਜਿਹੜਾ ਰੱਬ ਤੇਰਾ ਕੁਛ ਕਰ ਦਿੰਦਾ?
ਬਿਲਕੁਲ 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 ਬਿਲਕੁਲ
ਸੋ ਆਹ ਚੀਜ਼ਾਂ ਸਾਡੇ ਬੱਚਿਆਂ ਨੂੰ ਸਮਝਣੀਆਂ ਪੈਣੀਆਂ ਕਿ ਅਗਰ ਆਪਾਂ ਐਜੂਕੇਸ਼ਨ ਦੇ ਮਕਸਦ ਨਾਲ ਵੀ ਜਾ ਰਹੇ ਹਾਂ, ਆਪਾਂ ਇੱਕ ਲੌਂਗ ਟਰਮ ਵਿਜ਼ਨ ਨਾਲ, ਆਪਣੀ ਸੈਟਲਮੈਂਟ ਨਾਲ ਵੀ ਜਾ ਰਹੇ ਹਾਂ, ਤੇ ਆਪਾਂ ਕੋਈ ਇੱਦਾਂ ਦਾ ਗੁਣ ਕੈਰੀ ਕਰਕੇ ਜਾਈਏ ਜਿਹੜਾ ਸਾਨੂੰ ਉੱਥੇ ਸਾਡੀ ਲਾਈਫ ਨੂੰ ਇਨਹੈਂਸ ਕਰ ਸਕੇ, ਉਧਰ ਦੀ ਮਾਰਕੀਟ ਦੇ ਹਿਸਾਬ ਨਾਲ ਉਹ ਸਾਡੇ ਲਈ ਇੱਕ ਸਪੇਸ ਕ੍ਰੀਏਟ ਕਰ ਸਕੇ ਜਿਹਦੇ 'ਚ ਅਸੀਂ ਗਰੋ ਕਰ ਸਕੀਏ।
ਬਿਲਕੁਲ ਬਿਲਕੁਲ ਜੀ ਬਿਲਕੁਲ। ਐਗਜ਼ੈਕਟਲੀ, ਵਿਜ਼ਨ ਜ਼ਰੂਰੀ ਹੈ।
ਬਿਲਕੁਲ, ਇੱਕ ਲੌਂਗ ਟਰਮ ਵਿਜ਼ਨ ਆਪਣਾ ਡਿਫਾਈਨ ਕਰ ਲਓ, ਤੁਸੀਂ ਜੋ ਵੀ ਬਣਨਾ।
ਬਿਲਕੁਲ ਬਿਲਕੁਲ
ਤੁਸੀਂ ਸੋਚੋ, ਉੱਥੇ ਸਾਰੇ ਟਰੱਕਿੰਗ ਟਰੱਕਿੰਗ, ਇੰਨਾ ਟਰੱਕਿੰਗ ਦਾ ਰੌਲਾ ਸੀ, ਅੱਜ ਦੀ ਡੇਟ 'ਚ ਟਰੱਕਿੰਗ ਸਭ ਤੋਂ ਜ਼ਿਆਦਾ ਮੰਦੀ ਹੋਈ ਪਈ ਹੈ।
ਬਿਲਕੁਲ ਬਿਲਕੁਲ
ਕਿਸੇ ਬੱਚੇ ਨੂੰ ਤੁਸੀਂ ਕਾਲ ਕਰ ਲਓ ਜਾਂ ਰਿਸ਼ਤੇਦਾਰ ਨੂੰ ਕਾਲ ਕਰ ਲਓ ਜਿਹੜਾ ਟਰੱਕਿੰਗ ਬਿਜ਼ਨਸ 'ਚ ਹੈ, ਚਾਹੇ ਉਹ ਯੂ ਐਸ 'ਚ ਹੈ ਤੇ ਚਾਹੇ ਕੈਨੇਡਾ 'ਚ, ਮੱਥੇ ਤੇ ਹੱਥ ਮਾਰਨ ਡਿਆ ਇਸ ਟਾਈਮ, ਠੀਕ ਹੈ ਨਹੀਂ?
ਬਿਲਕੁਲ
ਸੋ ਕਿਸੇ ਵੀ ਟ੍ਰੇਡ 'ਚ ਜਦੋਂ ਤੁਸੀਂ ਭੇਡਾਂ ਵਾਂਗੂ ਵੜ ਜਾਓਗੇ, ਇੱਕੋ ਪਾਸੇ ਮੂੰਹ ਚੱਕ ਕੇ, ਤੇ ਫਿਰ ਇਹੀ ਹੋਏਗਾ।
ਜ਼ਰੂਰਤ ਤੋਂ ਵੱਧ, ਬਿਲਕੁਲ, ਤਾਂ ਆਪ ਵੀ ਨੁਕਸਾਨ ਚ ਤੇ ਪਹਿਲੇ ਵਾਲਿਆਂ ਨੂੰ ਵੀ, ਬਿਲਕੁਲ, ਉਹ ਉਹ ਵੀ ਥੱਲੇ ਹੋ ਗਏ ਤੇ ਨਵੇਂ ਵਾਲੇ ਬਿਲਕੁਲ
ਹਾਂ, ਆਪਣਾ ਹੀ ਪਹਿਲਿਆਂ ਦਾ ਵੀ ਨੁਕਸਾਨ, ਉਹ ਜਿਨ੍ਹਾਂ ਦਾ ਚੱਲਦਾ ਸੀ ਉਹਨਾਂ ਦਾ ਵੀ ਬਹਿ ਗਿਆ, ਤੇ ਜਿਹੜੇ ਨਵੇਂ ਆ ਉਹ ਵੀ ਕੁਝ ਨਹੀਂ ਕਰ ਸਕਦੇ। ਸੋ ਆਪਣਾ ਆਪਣਾ ਕੰਮ ਆਪਣੇ ਆਪਣੇ ਸ਼ੌਂਕ ਦੇ ਹਿਸਾਬ ਨਾਲ ਸਿੱਖੋ, ਚਾਹੇ ਸ਼ੈਫ ਦਾ ਸਿੱਖੋ, ਚਾਹੇ ਤੁਸੀਂ ਹੇਅਰ ਡਰੈਸਰ ਦਾ ਸਿੱਖੋ, ਸੈਲੂਨ ਦਾ ਸਿੱਖੋ, ਤੁਸੀਂ ਪਲੰਬਰ ਦਾ ਸਿੱਖੋ, ਤੁਸੀਂ ਇਲੈਕਟ੍ਰੀਸ਼ੀਅਨ ਦਾ ਸਿੱਖੋ, ਇਹਨਾਂ ਚੀਜ਼ਾਂ ਦੀ ਵੈਲਿਊ ਹੈ ਫਿਊਚਰ 'ਚ।
ਬਿਲਕੁਲ ਜੀ ਬਿਲਕੁਲ। ਸੋ ਪੀਆਰ ਨੂੰ ਲੈ ਕੇ ਵੀ ਮੈਂ ਥੋੜਾ ਜਿਹਾ ਜ਼ਰੂਰ ਕਹੂੰਗਾ ਕਿ ਸਟੂਡੈਂਟਸ ਨੂੰ ਦੱਸਿਆ ਜਾਵੇ, ਕਿਉਂਕਿ ਅਲਟੀਮੇਟਲੀ ਸੈਟਲਮੈਂਟ
ਸਰ, ਪੀਆਰ ਹੋਰ ਸੌਖਾ ਹੋ ਗਿਆ। ਮੈਂ ਤੁਹਾਨੂੰ ਕਹਿੰਦਾ, ਜਦੋਂ ਤੁਸੀਂ ਟ੍ਰੇਡ ਕੈਰੀ ਕਰ ਲਈ ਕੋਈ ਵੀ, ਜੇ ਤਾਂ ਤੁਸੀਂ ਪ੍ਰੋਫੈਸ਼ਨਲ ਸਕਿੱਲ 'ਚ ਚੱਲ ਗਏ, ਤੁਸੀਂ ਡਾਕਟਰ ਹੋ, ਲਾਇਰ ਹੋ, ਪਲੰਬਰ ਹੋ, ਇਲੈਕਟ੍ਰੀਸ਼ੀਅਨ ਹੋ, ਸੌਰੀ ਮਤਲਬ ਇੰਜੀਨੀਅਰ ਹੋ, ਉਧਰ ਨੂੰ ਚਲੇ ਗਏ, ਉਹਨੂੰ ਆਪਾਂ ਪ੍ਰੋਫੈਸ਼ਨਲ ਸਟੱਡੀਜ਼ ਕਹਿ ਦਿੰਦੇ ਹਾਂ, ਏ ਕਲਾਸ ਜੌਬ, ਉਧਰ ਵੀ ਤੁਸੀਂ ਸੇਫ ਹੋ ਗਏ ਹੋ ਪੀਆਰ ਨੂੰ ਲੈ ਕੇ।
ਹੂੰ ਹੂੰ ਏ ਕਲਾਸ ਜੌਬਸ 'ਚ ਆਪਾਂ ਚਲੇ ਗਏ। ਬਿਲਕੁਲ
ਤੇ ਜੇ ਤੁਸੀਂ ਟ੍ਰੇਡ ਦੇ ਵਿੱਚ ਹੋ, ਤੁਸੀਂ ਇਲੈਕਟ੍ਰੀਸ਼ੀਅਨ ਹੋ, ਪਲੰਬਰ ਹੋ, ਹੇਅਰ ਡਰੈਸਰ ਹੋ, ਤੇ ਤੁਸੀਂ ਇੱਧਰ ਵੀ ਇੱਕ ਪੀਆਰ ਲਿਸਟ 'ਚੋਂ, ਜਿੱਥੇ ਪੰਜ ਬੈਂਡ ਆਈਲੈਟਸ ਨਾਲ ਪੀਆਰ ਮਿਲਦੀ ਹੈ,
ਹੂੰ ਮਿਲਦੀ ਹੈ, ਪ੍ਰੋਵਿੰਸਸ ਵੀ ਮਿਲਦੀ ਹੈ, ਬਿਲਕੁਲ ਮਿਲਦੀ ਹੈ, ਬਿਲਕੁਲ ਮਿਲਦੀ ਹੈ।
ਟ੍ਰੇਡਰਸ ਟ੍ਰੇਡਸ ਦੇ ਵਿੱਚ, ਤੇ ਤੁਸੀਂ ਉੱਥੇ ਵੀ ਐਲੀਜੀਬਲ ਹੋ।
ਹਾਂ ਬਿਲਕੁਲ,
ਤੁਸੀਂ ਅਨਸੇਫ ਉੱਥੇ ਹੋ ਜਿੱਥੇ ਤੁਸੀਂ ਇੱਥੋਂ ਤੇ ਇੱਥੋਂ ਦੋਨੇ ਜਗ੍ਹਾ ਤੋਂ ਖਾਲੀ ਹੋ।
ਡੈਫੀਨਿਟਲੀ।
ਠੀਕ ਹੈ ਨਹੀਂ? ਔਰ ਅਸਾਈਨਮੈਂਟਾਂ ਸੌ ਡਾਲਰ ਦੇ ਕੇ ਇੰਡੀਆ ਤੋਂ ਬਣਾ ਲੀਆਂ ਤੇ ਫਿਰ ਫਿਰ ਉਹਦੇ ਨਾਲ ਪੀਆਰ ਕਿੱਦਾਂ ਹੋਣੀ?
ਕੁੱਲ ਮਿਲਾ ਕੇ ਆਪਾਂ ਇਹ ਕਹਿ ਦਈਏ ਕਿ ਕੈਨੇਡਾ ਦੇ ਵਿੱਚ ਉਹੀ ਓਪਰਚੁਨਿਟੀਜ਼ ਅੱਜ ਵੀ ਅਵੇਲੇਬਲ ਨੇ ਜਿਹੜੀਆਂ ਦਸ ਸਾਲ ਪਹਿਲਾਂ ਵੀ ਸੀਗੀਆਂ। ਉਸੇ ਤਰੀਕੇ ਨਾਲ ਬੰਦੇ ਸੈਟਲ ਹੋਣਗੇ, ਸਟੂਡੈਂਟ ਸੈਟਲ ਹੋਣਗੇ। ਸਿਰਫ ਔਰ ਸਿਰਫ ਆਪਣੇ ਇੱਕ ਵਿਜ਼ਨ ਨੂੰ, ਇੱਕ ਥਾਟ ਨੂੰ, ਇੱਕ ਫੋਕਸ ਨੂੰ ਚੇਂਜ ਕਰਕੇ ਚੱਲਣਾ ਪਊਗਾ।
ਬਸ ਦੈਟਸ,
ਜੇ ਆਪਾਂ ਉਹਨੂੰ ਚੇਂਜ ਕਰ ਲੈਂਦੇ ਆ ਤੇ ਅੱਜ ਆਪਾਂ ਖੁਸ਼ ਹਾਂ।
ਹਾਂ, ਸਭ ਕੁਝ ਪੋਸੀਬਲ, ਸਭ ਕੁਝ ਉੱਦਾਂ ਹੀ ਚੱਲ ਰਿਹਾ, ਕੋਈ ਰੱਬ ਨਹੀਂ ਡਿੱਗਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਸਵਾਲ ਆਪਾਂ ਅੱਗੇ ਵੀ ਭਾਜੀ ਆਉਣ ਵਾਲੇ ਸਮੇਂ 'ਚ ਵੀ ਇਹ ਕਰਦੇ ਰਵਾਂਗੇ, ਅਲੱਗ-ਅਲੱਗ ਕੰਟਰੀਜ਼ ਨੂੰ ਲੈ ਕੇ ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਜਵਾਬ ਹੁੰਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅੱਜ ਦੇ ਪੋਡਕਾਸਟ 'ਚ ਜੁਆਇਨ ਕਰਨ ਦੇ ਲਈ। ਸੋ ਨੈਕਸਟ ਟਾਈਮ ਇੱਕ ਵਾਰ ਫਿਰ ਮਿਲਾਂਗੇ। Thank you ਭਾਜੀ।
ਸਤਿ ਸ਼੍ਰੀ ਅਕਾਲ।